ਲੋ ਜੀ, ਸਤਿ ਸ੍ਰੀ ਅਕਾਲ ਬਾਈ। ਤੇ ਜਿਹੜਾ ਆਪਾਂ ਬਾਈ ਲੈ ਤੇ ਪਰ ਕੱਲ੍ਹ ਬਣਾ ਕੇ ਪ੍ਰੋਜੈਕਟ ਦੁੱਲੇ ਕੋਲ ਤੇ। ਹਾਂ ਬਾਈ, ਕਾਮਯਾਬ ਬਾਈ?
ਹਾਂਜੀ, ਪਾਸ ਆ ਭਾਈ। ਕਰੋ ਚੈੱਕ ਮਾੜਾ ਜਿਹਾ।
ਆਪਾਂ ਲਾਈਨਾਂ ਦਿਖਾ ਰਹੇ ਤੁਹਾਨੂੰ ਆਹ ਵਾਲੀਆਂ, ਇਹ ਉਹਦੇ ਨਾਲੇ ਮਾਰੀ ਵੀ ਸਾਰੀਆਂ ਇਹ। ਬਾਕੀ ਹੁਣ ਆਹ ਕੰਨ ਲਾਉਣਾ ਸ਼ੁਰੂ ਕਰਤਾ।
ਤੇ ਬਾਅਦ ਭੁੱਲ ਬਾਅਦ ਪਾ ਦੇ ਦੋ ਟਰਾਲੀ ਦਾ ਪਾ ਦੇ।
ਕੱਲ ਵਾਲਾ ਪਾਉਣ ਲਵੇੜਨਾ
ਮਿਲੋ ਬਾਈ, Malkeet Bai ਜੀ।
ਇਹਨੇ ਆਪਣੇ ਵਾਲੇ ਨਾਲ ਲਵੇੜਨਾ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹਦੇ ਵਾਲੇ ਨਾਲ ਪਾ ਦੂੰਗਾ ਫਿਰ ਮੈਂ ਵੀ ਪਾਉਣਾ। 8-9 ਟਰਾਲੇ ਮੇਰੇ ਆ।
ਹਾਂ।
ਹਾਂ।
ਠੀਕ ਆ, ਦੇਖ ਤਾਂ ਬਣਾਇਆ ਪ੍ਰੋਜੈਕਟ।
ਮੈਂ ਠੀਕ ਹੈ, ਹਾਂ ਠੀਕ ਹੈ ਪ੍ਰੋਜੈਕਟ। ਹਾਂ, ਮੈਂ ਤਾਂ ਦੇਖ ਲਿਆ ਵੀ ਡੁੱਲੇ ਬੈਠੇ ਆ, ਕੱਢੂਗੇ ਘਾਟ।
ਪ੍ਰੋਜੈਕਟ ਵਧੀਆ। ਮੇਰੀ ਗੱਲ ਸੁਣ ਲੈ, ਚਾਹੇ ਗਾਲਾਂ ਕੱਢ, ਇਹਨੇ ਮੈਨੂੰ ਕਿਹਾ ਸਿੱਧੀਆਂ ਬੀਜੀ।
ਕਿਹਨੇ?
ਸੁਣ ਲਾ, ਇਹ ਉਧਰ ਹੈ ਨਹੀਂ ਤਾਂ ਮੈਂ ਦੂਏ ਲੋਟ ਕੱਢਤੇ। ਚਲੋ ਨਹੀਂ ਪਤਾ ਜਿਹੜੇ ਐਕਸਪੈਰੀਮੈਂਟ ਕਰਿਆ, ਠੀਕ ਆ।
ਹੂੰ।
ਇਹਨੇ ਮੈਨੂੰ ਕਹਿੰਦਾ ਆਪਾਂ ਸਿੱਧੀਆਂ ਕੱਢਣੀਆਂ। ਮੈਂ ਕਿਹਾ ਠੀਕ ਆ ਵੀ ਚੱਲ ਵਧੀਆ, ਆਪਾਂ ਸਿੱਧੀਆਂ ਕੱਢਦੇ ਆ।
ਤੇਰਾ ਵੀ ਵਧੀਆ ਰਿਹਾ ਰੋਟਾਵੀਟਰ ਵਾਲਾ ਕੰਮ, ਬਹੁਤ ਸੌਖਾ ਗਿਆ।
ਠੀਕ ਆ, ਅਸੀਂ ਸਿੱਧੀਆਂ ਕੱਢੀਆਂ, ਮੈਂ ਪਨੀਰੀ ਘੱਟ ਲੱਗੀ, ਲੋਟ ਆ ਗਿਆ।
ਹਾਂ। ਹੂੰ।
ਇਹਨੇ ਵਿੱਚ ਰੂਟਾਵੀਟਰ ਕੇ ਬਾਈ ਮੈਨੂੰ ਕਹਿੰਦਾ ਵੀ ਤੂੰ ਵੀ ਬਣਾ ਲਾ।
ਐ ਤਾਂ ਤੇਰੇ ਚ ਗੰਨਾ ਵੀ ਵੱਢਤਾ ਲੱਗਦਾ।
ਇਹਨੂੰ ਮੈਂ ਕਿਹਾ ਵੀ ਤੂੰ ਚਾਰ ਫੇਰ ਫਿਰ, ਕਿਉਂਕਿ ਇਹਦਾ ਬੈੱਡ ਥੋੜਾ ਚੌੜਾ ਹੋ ਗਿਆ ਨਾ।
ਮਾੜਾ ਮੋਟਾ ਹੀ ਕਿਤੇ
ਆਹੋ, ਵੀ ਡਾਊਟ ਹੈਗੀ।
ਹਾਂ, ਮੈਂ ਕਿਹਾ ਵੀ ਤੂੰ ਚਾਰ ਵਾਲੀ ਬਣਾ ਲਾ। ਫਿਰ ਇਹ ਚਾਰ ਵਾਲੀ ਬਣਾ ਕੇ ਲਿਆਇਆ। ਉਦੋਂ ਇਹਨੂੰ ਮੈਂ ਹੀ ਸਕੀਮ ਦਿੱਤੀ ਹੈ। ਚਲੋ ਚਾਹੇ ਗਾਲਾਂ ਕੱਢੋ, ਚਾਹੇ ਕੋਈ ਮਰਜ਼ੀ ਕੋ, ਪਰ ਇਹਨੇ ਮੈਨੂੰ ਸਕੀਮ ਨਹੀਂ ਦਿੱਤੀ, ਉਹ ਗੱਲ ਵੱਖਰੀ ਆ।
ਜਗਿੰਦਰ, ਇਹ ਗੰਨਾ ਵੀ ਤੇਰਾ ਕੱਟ ਹੋ ਜਾਂਦਾ, ਇਹਨੇ ਹੋਰ ਫੁੱਟਣਾ ਦਾ।
ਨਹੀਂ, ਗੰਨਾ ਕੱਟਣ ਹੋਣ ਦਾ ਕੋਈ
ਵੱਢ ਹੋ ਜਾਵੇ ਸਾਲਾ
ਵਧੀਆ ਵੱਢਣੇ ਨੂੰ ਕਹਿੰਦਾ ਮੈਂ।
ਢੰਗ ਹੁੰਦਾ ਯਾਰ, ਵੱਢ ਹੋਣ ਦਾ ਢੰਗ ਹੁੰਦਾ।
ਉਹ ਨਾ ਲੋੜੇ ਨਹੀਂ ਵੱਢਣੇ ਸੀ,
ਰੂਟਾਵੇਟਰ ਵੀ ਲਪੇਟ ਕੇ
ਨਹੀਂ ਰੂਟ ਜੇ ਰੂਟਾਵੇਟਰ ਨਾਲ ਵੱਢਣਾ, ਉਹਨੇ ਤਾਂ ਬੱਚੀਆਂ
ਨਹੀਂ ਨਹੀਂ,
ਪੱਛੀ ਔਸ਼ੀ
ਕੱਢ ਦੇਣੀਆਂ।
ਰੂਟਾਵੀਟਰ ਨਾਲ ਨਹੀਂ, ਭਈਆ ਰੱਖ ਕੇ ਦਿਹਾੜੀ 'ਤੇ ਦਾਤੀ ਨਾਲ
ਆ।
ਹਾਂ, ਉਹ ਹੋ ਜਾਵੇ, ਉਹ ਹੋ ਜਾਵੇ।
ਵਢਾ ਦੇ।
ਦਾਤੀ ਕਾ ਬਣਾਉਣਾ ਕਾਰਨ ਕਾਰਨ
ਹੈ ਫੁੱਟੂਗਾ ਬਹੁਤ ਗੰਨਾ ਹੋਰ।
ਲੋੜੇ ਨਹੀਂ ਹਲੇ।
ਲੈ ਹੱਦ ਹੋ ਗਈ ਯਾਰ।
ਹਲੇ ਨਹੀਂ
ਹਲੇ ਇਹਨੂੰ ਫੁੱਟਣ
ਨਹੀਂ ਫੁੱਟਣ ਦਾ ਵੀ ਆ ਪੰਮੇ।
ਗਾਹਾਂ ਫੁੱਟਣ ਵੱਡੇ
ਪਰ
ਦੇ, ਗਾਹਾਂ ਵਢਾਈ।
ਨੂੰ।
ਇਹਦਾ ਆਏ ਆ ਪਿਛਲੇ ਸਾਲ ਇਹਨਾਂ ਦਿਨਾਂ ਜਿਹਦਾ ਗੰਨਾ ਪੂਰਾ ਬੁੱਝੀ ਜੀ ਮਾਰੀ ਖੜਾ ਤਾਂ ਸਾਲਾ ਐਤਕੀ ਹੋ ਜੀ ਖੜਾ
ਹਾਂ, ਹੋਰ ਨਹੀਂ ਨਹੀਂ, ਹੋਰ ਮਹੀਨੇ ਲੱਗ। ਹਾਂ, ਨਹੀਂ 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 ਨਹੀਂ, ਮੈਂ ਤੈਨੂੰ ਫਰਵਰੀ ਦੀ ਵੀਡੀਓ ਦਿਖਾਵਾਂ ਜਾਂ ਮੈਂ ਪਾਣੀ ਲਾਇਆ, ਕੁਛ ਵੀ ਨਹੀਂ ਤਾਂ ਇਹਦੇ ਨਾਲੋਂ ਅੱਧਾ ਦਾ ਦਿਖਾ ਦਿੰਦਾ।
ਉਹ ਤੈਨੂੰ ਵਹਿਮ ਲੱਗਦਾ। ਨਹੀਂ, ਗੰਨਾ ਵੱਢਣਾ ਨਹੀਂ ਕਦੇ ਵੀ। ਜਿਹੜੀ ਗੰਨੇ ਦੀ ਮੇਨ ਅੱਖ ਹੁੰਦੀ ਹੈ ਨਾ, ਮੇਨ ਜਦ ਉਹਦੇ ਆਲੇ ਦੁਆਲੇ ਨਿਕਲਣ ਲੱਗੇ, ਮੇਨ ਅੱਖ ਤੋੜਨੀ ਹੁੰਦੀ ਆ। ਉਹਤੇ ਬਾਅਦ ਗੰਨਾ ਗਰੋਥ ਜ਼ਿਆਦਾ ਕਰਦਾ।
ਹਾਲੇ ਤਾਂ ਮੇਨ ਮੇਨ ਅੱਖੇ ਨਿਕਲੀ ਵੀ ਆ, ਹਾਲੇ ਕਿਹੜੇ ਆਲੇ ਦੁਆਲੇ ਸੂਆ ਵਾ।
ਹਲੇ ਪਹਿਲਾਂ ਸਾਈਡਾਂ ਤੇ ਨਿਕਲਣ ਦੇ,
ਨਾ ਤੋੜਨ ਦੇ ਯਾਰ ਵੱਢਣ ਦਾ ਕੀ ਫਰਕ ਹੈ ਬਈ?
ਫਰਕ ਹੈਗਾ। ਉਹ ਤੋੜਦੇ ਹੁੰਦੇ ਬਾਈ।
ਜਿਹੜੀ ਸੈਂਟਰ ਵਾਲੀ ਡਾਂਗ ਜੀ ਹੁੰਦੀ, ਉੱਪਰ ਜਾਂਦੀ ਹੁੰਦੀ, ਉਹ
ਕਾਹਤੇ ਤੋੜਦੇ ਆ?
ਹਾਂ, ਉਹ ਤੋੜਨੀ ਆ
ਤੋੜਨੀ ਆ, ਉਹ ਤੋੜਨੀ ਆ।
ਗੋਬ ਗੋਬ ਤੋੜ।
ਗੋਬ, ਉਹ ਤੋੜਦੇ ਦੇਖੀਆਂ ਤੋਂ ਗੰਨਾ ਨਿਕਲਦੇ ਆ।
ਓ ਯਾਰ ਤੂੰ ਕੁਛ ਨਾ ਕਰੀ,
ਉਹਦਾ ਇਹ ਵੱਢ ਜਾਏ ਤੋੜਦੇ
ਨਾ,
ਪਿਆਜ਼ਾਂ ਦੇ ਕੰਡ ਦੀ ਨੂੰ ਡਾਂਗ ਜੀ ਕੋਈ
ਵੀ ਤੋੜ ਕੇ ਛੱਡਣੀ ਆਏ।
ਓ ਕੁਛ ਨਹੀਂ ਕਰਨਾ, ਠੀਕ ਆ, ਬਸ ਰੇ ਪਾ ਦੀ ਇਹਦੇ ਚ ਬਹੁਤ ਕੁਛ ਹੈ।
ਨਾ, ਪਿਆਜ਼ਾਂ ਦੇ ਕੰਡ ਦੀ ਹੁੰਦੀ ਡਾਂਗ ਜੀ ਉੱਪਰ ਨੂੰ, ਉੱਪਰ ਤੇ ਰੋਕਣਾ ਹੁੰਦਾ ਉਹਨੂੰ।
ਹਾਂ,
ਉਹ ਵੀ ਤੋੜੇ ਆ, ਉੱਪਰ ਤੇ ਤੋੜ ਕੇ ਹੀ ਲਾਈ ਆ।
ਅੱਛਾ, ਤੋੜ ਕੇ ਲਾਦੀ ਹੈ ਨਾ।
ਤਿਆਰੀ ਪੂਰੀ ਤਿਆਰ, ਪੱਟ ਕੇ ਲਾ ਦੂੰਗਾ ਇੱਥੇ।
ਵਾਹ ਦੇਗਾ ਥੋੜੇ ਲੱਗ ਗਏ ਹੁਣ।
ਥੋੜੇ ਲੱਗੇ ਉਹੀ ਗੱਲਾਂ ਖਤਮ।
ਥੈਲਾ ਲਿਆ ਆਪਣਾ ਆਪਣਾ
ਰਾਤ ਨੂੰ ਆਪਣਾ ਥੈਲਾ ਲਿਆ, ਪੱਟ ਲੈ
ਪੰਮਾ
ਥੈਲਾ ਲਿਆ।
ਜਾਇਓ।
ਤਾਜ਼ਾ ਤਾਜ਼ਾ, ਜਿੰਨੀ ਲੋੜ ਉਹਨਾਂ ਪੱਟ ਲਿਆ ਆਪਣਾ।
ਨਾਲੇ ਰੋਜ਼ ਦੋ ਚਾਰ ਵੱਧ ਨੀ।
ਹਾਂ, ਇਹ ਤਾਂ ਠੀਕ ਹੈ। ਨਾਲੇ ਮੈਂ ਤਾਂ ਲਿਆਉਂਗਾ ਪੰਮੇ ਦਾ ਨਾਮ ਲਿਖ ਕੇ, ਪੰਮੇ ਦਾ ਨਾਮ ਲਿਖ ਕੇ ਲਿਆਉਂਗਾ।
ਥੈਲਾ ਆਟੇ ਵਾਲਾ ਨਾ ਚੱਕ ਲਿਆ ਜੀ ਕਿਤੇ ਸਨ ਰੋਪ ਸਨ ਆਫ ਵੀ ਹੋਵੇ ਸਾਲਾ।
ਇੱਧਰ ਨੂੰ ਦੇਖ ਕੇ ਭੇਜੇ ਇਹਨੂੰ, ਕਿਤੇ ਪਿਆਜ਼ ਲੈਣ ਗਿਆ, ਆਪਣਾ ਸਾਹ ਸਮਾਨ ਲਿਆਵੇ।
ਬਣਿਆ ਬਣਾਇਆ।
ਹਾਂ,
ਮੈਂ ਨਾ ਕੰਟੈਕਟ ਉਰੇ ਕਰ ਲਈਏ।
ਉਰੇ ਤੇ ਪਿਆਜ਼।
ਕਰਨਾ ਹੀ ਆ ਬਾਈ, ਸਾਨੂੰ ਡੋਬ ਕੇ ਜਗਣਾ। ਤੂੰ ਗਾਲਾਂ ਕੱਢੇ ਕਰਦਾ, ਮੈਂ ਇਹਨੂੰ ਕੱਢੀ ਜਾਊਂਗਾ ਹੁਣ।
ਕੱਢਣੀ ਹੀ ਹੈ ਜਾਂ ਸਲਾਹ ਨਹੀਂ ਨਾਲ ਚੱਲਣਾ ਤੁਸੀਂ।
ਸਲਾਹ ਕਾ ਚੱਲਣਾ ਹੀ ਤਾਂ ਜੱਤਾ ਨਾਨਕਿਆਂ ਨੂੰ ਭੱਜ ਗਿਆ ਇਹ।
ਠੀਕ ਨਹੀਂ ਗੱਲ ਕੌਣ ਆਹ ਠੀਕ ਹੈ ਸਭ ਦਾ ਇਹਦਾ, ਆਹ ਸਭ ਦਾ ਲੋਟ ਹੈ,
ਨਹੀਂ ਜਗਦੀਪ, ਤੇਰੇ ਵਾਲਾ ਕੰਮ ਲੋਟ ਆ ਭਾਈ,
ਆਹ
ਆਹ ਸਭ ਤੇ ਲੋਟ ਹੈ।
ਪਰ ਇਹਦੇ ਚ ਆਏ ਆ, ਇਹਦੇ ਚ ਪਾਣੀ ਛੇਤੀ ਚੜਨਾ ਬੈੱਡ ਪਰ।
ਨਾ, ਪਾਣੀ ਦਾ ਤਾਂ ਕੋਈ ਚੱਕਰ ਨਹੀਂ।
ਪੰਮੇ ਵਾਲੇ ਪਰ ਸਾਲਾ ਬੀਜੋ ਜਾਣੀ ਵੀ ਗੱਠਾ ਜ਼ਿਆਦਾ ਫੁੱਲਣਾ।
ਨਹੀਂ ਨਹੀਂ, ਠੀਕ ਹੈ। ਹਾਂ, ਆਹ ਸੌਦਾ ਲੋੜਾ ਚਾਰ ਤਾਂ ਲਾਈਨਾਂ ਲੱਗ ਗਏ ਨੇ ਮਾਂ।
ਅੱਛਾ।
ਜਿਹੜੇ ਤੂੰ ਐ ਤੋਰੀ ਤੇ ਉਹਨਾਂ ਦਾ ਕੀ ਫਾਇਦਾ ਤਾ?
ਹਾਂ,
ਉਹ ਨਹੀਂ, ਉਹਦਾ ਗਲਤ ਹੋ ਗਿਆ ਕੰਮ।
ਹੋ ਜਿਹੜਾ ਹੱਥ ਤੋਰੇ ਤੇ ਨੇ ਗਲਤ ਤੋਰਿਆ ਤਾਂ ਆਇਆ ਯਾਰ।
ਉਹ ਗਲਤ ਤਾਂ ਹੋਣਾ ਹੀ ਹੈ ਜੇ ਸਲਾਹ ਕਰ। ਇਹ ਵੀ ਆ ਲਿਆ ਆ ਕੇ ਗੈਲ ਮੇਰੇ ਗਾਲ ਲਾਈਨਾਂ ਮਾਰ ਕੇ ਚਾਰ ਲੰਘ ਗਿਆ ਇਹ ਵੀ। ਠੀਕ ਆ,
ਅਸੀਂ ਸਲਾਹ ਥੋੜੋ
ਅਸੀਂ
ਇਹ ਨਹੀਂ ਬੋਲਿਆ ਵੀ ਇਹ ਲੋਡ ਕਰ।
ਦੇਈ।
ਕੋਈ ਨਾ, ਫਿਰ ਮੇਤੇ ਸਲਾਹ ਲਿਓ ਕਦੇ ਅੱਗੇ ਨੂੰ, ਕੋਈ ਦੇਣੀ ਹੋ ਨਹੀਂ ਸਾਲੀ, ਚਾਹੇ ਗਲਤ ਆ।
ਜਦ ਕੀ ਫੇਲ ਕਰਤੀ ਉਹਦੀ। ਨਾ ਨਾ, ਜਦ ਜਦ ਸਾਨੂੰ ਸਲਾਹ ਦਿੱਤੀ ਤੇ
ਮੈਂ ਵੀ ਉਹ ਮੈਨੂੰ ਦੇ ਦੂੰਗਾ ਸਲਾਹ,
ਨਾ ਤੈਨੂੰ ਚੱਲ ਤੈਨੂੰ ਦੇ ਦੂੰਗਾ।
ਨਾ ਜਦ ਸਲਾਹ ਨਹੀਂ ਨਹੀਂ, ਜਦ ਸਲਾਹ ਦਿੱਤੀ ਵੀ ਕਣ ਨਾ ਬੀਜੋ, ਮੁੱਲ ਲੈ ਆਇਓ।
ਮੈਨੂੰ ਦੇ ਦੂੰਗਾ ਮੈਂ। ਉਹ ਮੈਂ ਬੀਜਣੀ ਗਾਹ ਨੂੰ ਕਣ ਬੀਜਣਾ ਮੈਂ ਪਿਆਜ਼ਾਂ ਦਾ।
ਆ ਖੜਾ ਗੁੱਲਡਾ
ਮੈਨੂੰ ਸਲਾਹ ਦੀ ਕਿਵੇਂ ਬੀਜਣਾ।
ਆ ਦੇਖੀ ਇੱਧਰ ਆ ਦੇਖ।
ਆਹ ਕਣ ਵੀ ਮੇਰੀ ਮੁੱਲ ਲਿਆਓ ਤੁਸੀਂ।
ਮੇਰੇ ਕੋਟਰੇ ਦਾ ਇਹਦਾ ਕਿਹੜਾ ਹੈਗਾ ਤਾਂ ਮੇਰੇ ਕੋਟਰੇ ਦਾ।
ਵਧੀਆ ਰਹਿਣਾ।
ਹੈਂ? ਉਹ ਦੋਸ਼ ਦਿੰਦੇ ਆ, ਦੋਸ਼ ਦਿੰਦਾ ਉਹਨੂੰ।
ਮੇਰੀ ਗੱਲ ਸੁਣ, ਉਹਦੇ ਖੇਤ ਚ ਆ, ਉਹਨੇ ਸਾਂਭਣਾ ਤਾਂ ਕਾਹਤੇ
ਆ ਉਹਦੇ ਗੱਲ ਸਾਹਮਣਾ ਤੇ ਲੈ ਆ ਦੇਖ ਲਓ ਇੱਧਰ ਦੇਖ ਲਓ।
ਨਹੀਂ ਨਹੀਂ ਬਾਈ, ਮੈਂ ਤਾਂ ਗਾਹ ਨੂੰ ਦੇਖ, ਮੈਂ ਤਾਂ ਗੁਣ ਲੈਣਾ ਗਾਹ ਨੂੰ ਵਾਲਾ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਆਪਣੇ ਚ ਬੀਜਦਾ।
ਬੀਜਣ ਨਹੀਂ ਦਿੱਤਾ, ਕਹਿੰਦਾ ਮੈਂ ਆਪੇ ਸਾਂਭ ਲੈਣਾ, ਮੇਰੇ ਕੋਲ ਚਲਾ
ਲੈ।
ਮੈਂ ਤਾਂ ਦੇਖ, ਮੈਂ ਤਾਂ ਜੋ ਮਰਜ਼ੀ ਕਿਹਾ, ਮੈਂ ਤਾਂ ਗੁਣ ਲੈਣਾ ਵਾਲਾ ਆ ਕਣ ਬੀਜਣੇ ਵਾਲਾ।
ਜਾ। ਕਿਹੜਾ ਕਣ ਪੂਰਾ ਇਹ ਊਂ ਲੱਗਦਾ ਤੈਨੂੰ ਗੁੱਲੀ ਡੰਡਾ ਹੋਇਆ ਵਾ।
ਲੈ ਲੈ, ਕਹਿੰਦਾ ਸਪਰੇਅ ਹੋ ਕੇ ਦਿਖਾ, ਕਹਿੰਦਾ ਸਪਰੇਅ ਕਰਨੀ ਹੈ ਤਾਂ ਕੱਖ
ਉਹਨੂੰ ਕੋ ਜਿੰਨਾ ਮਰਜ਼ੀ ਲਾ।
ਕੱਖ ਦਾ ਹੁਣ ਜਿੱਕਣਾ ਕੱਖ ਵਾਲੀ
ਇਹ ਪੱਟ ਦੇਣੇ ਕੱਲ੍ਹ ਨੂੰ ਸਾਰੇ।
ਉੱਤੇ ਐ ਖਾਲੀ ਚੱਕ ਕੇ ਛੱਡ ਦੋ ਬਸ। ਹਾਂ, ਸੁੱਕ ਜਾਣਾ ਇਹ।
ਕਿਆ ਚੀਜ਼?
ਕੱਖ ਜਿਹੜਾ ਕੋਈ
ਆਹ ਜਿਹੜਾ ਗੁੱਲੰਡਾ ਜਾਂ ਮਹਾ ਕੋਈ ਕੋਈ ਹੈ ਲੱਗੇ ਟਾਈਮ ਹੈ, ਕੁਛ ਨਹੀਂ ਲੱਗਣਾ ਇਹਨੂੰ।
ਹਾਂ ਹਾਂ, ਟੰਮ ਟੰਮ ਹੀ ਆ, ਨਾਲ ਨਾਲ ਪੱਟ ਰਿਹਾ ਹੋਵੇ ਘੁੰਮਦਾ।
ਆਹ ਬਣਾਇਆ ਹੈ।
ਆ ਬਣਾਇਆ
ਆ ਬਣਾਇਆ ਚੱਕ ਕਰ
ਪਹਿਲਾਂ ਇਹਨੇ ਬਰੀਕ ਲਾਤੀਆਂ ਤੀਆਂ ਤੇ ਮੈਂ ਇਹਨੂੰ ਕਹਿੰਦਾ ਮੋਟੀਆਂ ਲਵਾ ਕੇ ਲਿਆ।
ਦਿਖਾ ਭਈ ਆ ਚਾਚੇ,
ਕਿਆ ਆਹ ਤਾਂ ਠੀਕ ਹੈ ਯਾਰ,
ਦਿਖਾਓ ਕਿਆ ਬਣਾਇਆ ਦਰਸ਼ਕਾਂ ਨੂੰ। ਹੁਣ ਦਰਸ਼ਕ ਕਿਆ ਦਿਖਾਉਂਗੇ ਤੁਹਾਨੂੰ?
ਆਹ ਬਣਾਏ ਆਪਾਂ ਵਾਲੀਆਂ।
ਆ ਲੈ ਉਰੇ ਲੈ, ਮੈਂ ਕੋ ਫੜਾ, ਮੈਂ ਦਿਖਾਉਂਦਾ।
ਚਲਾ ਕੇ ਦੇਖ। ਆ ਦੇਖ ਹੁਣ ਇਹਦੇ ਬੈੱਡ ਛੋੜਾ ਉਰੇ ਘੱਟ ਚੌੜਾ ਆ ਗਿਆ ਨਾ,
ਇਹ ਬਾਈ ਸਾਨੂੰ ਕੱਲ ਦਿਖਾਤਾ ਤਾ
ਫਿਰ ਸਾਈਡ ਕੱਢਦੇ, ਤਿੰਨ ਕਰਦੇ।
ਉਰੇ ਤਿੰਨੇ ਵੱਜਣੀਆਂ।
ਵੀ ਜਿਹੜਾ ਆਹ ਬਣਾਇਆ ਆਪਾਂ ਨੇ।
ਆਹੋ ਫਿਰ
ਆ ਦੇਖ ਤਿੰਨੇ ਵੱਜ ਰਹੀਆਂ
ਇਹ ਪਹਿਲਾਂ ਆਪਾਂ ਛੋਟਾ ਤਾਂ ਹੁਣ ਬੜਾ ਲਵਾਇਆ ਬਾਅਦ ਚ ਪੰਮੇ ਸਲਾਹ ਨਾਲ
ਨਾ ਠੀਕ ਹੈ।
ਹੁਣ।
ਜਿੱਕਣਾ ਹੁਣ ਅੱਜ ਇੱਥੇ ਨਹੀਂ ਚੌੜੇ ਪਰ ਚਾਰ ਨਹੀਂ ਹੋਣਾ ਤਿੰਨ, ਠੀਕ ਨਹੀਂ ਗੱਲ?
ਹੂੰ
ਹਾਂ ਚੱਲ,
ਲੈ
ਆ ਦੇਖ ਉਰੇ ਤਿੰਨੇ ਆਉਣੀ, ਕਿਉਂਕਿ ਮੇਰੇ ਬੈੱਡ ਤੇ ਆ ਨਹੀਂ, ਮੇਰੇ ਤਿੰਨ ਵੱਜਦੀਆਂ ਤੀਆਂ। ਇਹਦੇ ਬੈੱਡ ਢਹਿ ਗਏ ਇੱਧਰ, ਆਹ ਚਾਰ ਆ।
ਠੀਕ ਹੈ।
ਠੀਕ ਆ, ਆਹ ਚੀਜ਼ ਹੁੰਦੀ ਹੈ ਗੱਗੇ ਗੰਨੇ ਦੀ,
ਕਿਆ ਚੀਜ਼?
ਜਦ ਨਾ ਗਰੋਥ ਜ਼ਿਆਦਾ ਹੋ ਜਾਣੀ, ਜਿਕਣਾ ਫੁੱਟਣ ਲੱਗ ਗਏ, ਫਿਰ ਇਹ ਮੇਨ ਅੱਖ ਹੁੰਦੀ ਆ।
ਕਿਹੜੀ?
ਜੇ ਆਹ ਮੇਨ ਅੱਖ ਐਦਾਂ
ਹਾਂ ਅੱਛਾ,
ਇਹ ਤੋੜਨੀ ਹੈ,
ਇਹ ਫਿਰ ਨਾ ਜਦ ਆ ਦੇਖ, ਆਹ ਚੀਜ਼ ਦੇਖ, ਆਹ ਦੁਆਲੇ ਫੁੱਟਣ ਲੱਗ ਗਏ ਨਾ, ਜੇ ਇਹ ਕੱਲੀ ਜ਼ਿਆਦਾ ਉੱਪਰ ਨੂੰ ਭੱਜਦੀ ਦਿਖਦੀ ਆ, ਫੇਰ ਇਹ ਤੋੜਨੀ ਆ।
ਇਹ ਜ਼ਿਆਦਾ ਉੱਪਰ ਨਿਕਲ ਜਾਂਦੀ ਆ। ਹਾਂ, ਉਹ ਵੱਢ ਦੋ ਯਾਰ। ਚਾਚੇ ਉੱਥੇ ਇਹੀ ਕੁਝ ਹੋਇਆ ਮੇਰੇ ਨਾਲ, ਜਿਹੜਾ ਕਣਕ ਰੱਖੇ ਦਾ ਆਪਾਂ ਕਹਿੰਦੇ ਗੰਨਾ ਕਾਹਦੇ ਉੱਪਰ ਚੱਲੇ ਗਿਆ,
ਹਾਂ, ਉਹਦਾ ਤੋੜਨਾ ਤਾਂ, ਉਹਦਾ
ਹਾਂ
ਉਹਦਾ ਤੋੜਨਾ ਤਾਂ
ਤੋੜਨਾ ਤਾਂ।
ਹਾਂ,
ਬਸ ਆਹ ਕੰਮ ਉੱਥੇ ਇਹੀ ਗਲਤੀ ਹੋਈ ਆ। ਆਪਾਂ ਅਸੀਂ
ਉਹ ਸਾਲਾ ਇਕੱਲਾ ਹੀ ਲਾਦਾ
ਹਾਂ, ਜੇ ਨਾ ਹੁਣ ਇਹ ਦੇਖ, ਇਹ ਜਿਹੇ ਗੈਲੇ ਆ ਨਾ, ਇਹ
ਕੜਾਈਆਂ ਬਹੁਤ ਕਰੀਆਂ ਉਹਦੀਆਂ।
ਹਾਂ
ਇੰਨਾ ਕਾ, ਜੇ ਇਹ ਛੋਟੇ ਆ, ਇਹ ਉਰੇ ਪੁੱਜ ਗਈ ਵੀ ਇਹ ਬੜਾ ਲੰਘ ਗਿਆ ਕੱਲਾ ਹੀ, ਫਿਰ ਇਹਨੂੰ ਤੋੜਨਾ ਏ।
ਇਹਨੇ ਫਿਰ ਅੱਜ ਖਰਾਕ ਸਾਰੀ ਖਾ ਜਾਣੀ ਆਲੇ ਦੁਆਲੇ ਦੀ, ਛੱਡ ਦੇਣਾ ਆਏ ਸੈਂਟਰ ਸੈਂਟਰ ਚੱਕ ਇਹਨੂੰ ਵੱਢ ਦੇਗਾ
ਤੋੜਨਾ ਸਿੱਟ ਦੇਣਾ ਬਸ ਇਹਨੂੰ। ਆਏ ਨਹੀਂ, ਇੱਥੇ ਤੇ ਟੁੱਟਣਾ ਇਹਨੇ, ਇੱਥੇ ਤੇ ਚੱਲ ਤੇ
ਉਹ ਤਾਂ ਸਾਰੇ ਪਰ ਦਾਤ ਘੁਮਾ ਦੇ ਤਾਂ ਵੀ ਕਿਆ।
ਯਾਰ। ਸਾਰੇ ਵੱਢਣ ਦਾ ਕਾਰਨ ਨਹੀਂ ਹੁੰਦਾ ਬਾਈ, ਰੀਜ਼ਨ ਨਹੀਂ ਹੁੰਦਾ ਕੋਈ, ਇਹ ਮੇਨ ਹੁੰਦੀ।
ਉਹ। ਮੈਂ ਤੈਨੂੰ ਦੱਸਦਾ ਮੇਨ ਕਿਆ ਹੁੰਦਾ, ਇਹ ਜ਼ਿਆਦਾ ਉੱਪਰ ਚਲੇ ਜਾਂਦਾ, ਫਿਰ ਇਹ ਹੇਠ ਦੀ ਖਰਾਕ ਖਾਈ ਜਾਂਦਾ ਹੁੰਦੀ ਵੀ,
ਹਾਂ
ਆਹੋ
ਉਹ ਫਟਾ ਦਾ ਹੁੰਦਾ ਨਹੀਂ ਆਲੇ ਦੁਆਲੇ ਨੂੰ। ਆਹ ਚੱਕਰ ਜੇ ਤੋੜਦਾ, ਇਹਦਾ ਖਰਾਕ ਹੋ ਗਈ ਬੰਦ, ਫਿਰ ਪੂਰਾ ਹੇਠਾਂ ਤੇ ਫੁੱਟਣਾ ਉਹਨੇ।
ਹਾਂ,
ਸਮਝਾ?
ਨਾ ਨਾ ਠੀਕ ਹੈ। ਇਹ ਬੰਦੇ ਵਿੱਚ ਹੋਰ ਲੱਗੇ ਵੇ ਨਵੇਂ।
ਨਾ, ਸਾਰੇ ਆਪਣੇ ਹੀ ਆ, ਇੱਕ ਬੰਦਾ ਬਾਹਰਲਾ ਬਸ।
ਇਹ ਬੰਦੇ ਇਹ ਭਾਈ ਲਾ ਰਹੇ ਪਿਆਜ਼।
ਹਾਂ, ਇੱਕ ਬੰਦਾ ਬਾਹਰ ਤੇ ਆਇਆ ਵਾ, ਉਹ ਦਲੀਪਾਂ ਦਾ।
ਠੀਕ ਹੈ।
ਬਾਕੀ ਆ ਪੰਜੇ ਛੇ ਬੰਦੇ ਆਪਣੇ ਕੋਲੇ ਆ।
ਬਾਕੀ ਆ ਲਾਇਆ ਬਾਈ ਪਾਣੀ ਦੀ,
ਉਹ ਬੋਲਾ ਉੱਤੇ ਲੱਗਿਆ ਵਾ ਤੇਰੇ।
ਉਹ ਮੇਰੇ ਕੋਲ ਆ।
ਹੈ ਹੈ, ਪਾਣੀ ਤੇ ਲੱਗਣੀ ਲੱਗਣਾ,
ਬਾਈ ਪਾਣੀ ਨਾਲ ਬਣਾ ਬਾਈ ਇਹਨੂੰ ਨਾ, ਪਾਣੀ ਦੀ ਲੋੜ ਹੈ ਇਹਨੂੰ।
ਪਾਣੀ ਲਾ ਦੇਣਾ
ਇੱਕ ਦਿਨ ਬਾਅਦ ਲੱਗਣਾ ਪਾਣੀ,
ਧੁੱਪ ਹੋ ਗਈ।
ਪਾਣੀ। ਉਹ ਕਹਿੰਦਾ ਵੀ ਜੇ ਗਿੱਲ ਆ ਤਾਂ 3-4 ਦਿਨ ਵੀ ਲੰਘ ਸਕਦੇ, ਨਹੀਂ ਚਾਹੇ ਜਦੇ ਲਾਓ ਜੇ
ਇਹਨੂੰ ਤਾਂ ਲਾਉਣਾ ਬਣਦਾ। ਤੈਂ ਲਾਤਾ ਮੈਂ
ਨਹੀਂ ਤੇ ਲੱਗਣਾ, ਧੁੱਪ ਹੋ ਗਈ,
ਹੂੰ ਧੁੱਪਾਂ
ਹੈਂ,
ਉਹ ਧੁੱਪ ਹੋ ਗਈ ਬਾਈ।
ਧੁੱਪਾਂ ਹੋ ਗਈ।
ਪੰਮਾ ਦਾ ਫਾਇਦਾ ਲੈ ਗਿਆ ਧੁੰਦ ਦਾ, ਪੰਮਾ ਧੁੰਦ ਦਾ ਫਾਇਦਾ ਲੈ ਗਿਆ।
ਲੈ, ਮੈਂ ਤਾਂ ਲੱਗਿਆ ਅੱਜ ਪਾਣੀ ਲਾਉਣ, ਹੁਣ ਪਾਣੀ ਲੱਗਿਆ ਲਾਉਣ।
ਹੈ
ਬੱਦਲਵਾਈ ਵੀ ਦੀ 2-3 ਦਿਨ ਬੱਦਲਵਾਈ ਕਰਕੇ ਫਰਕ ਤਾਂ ਹੋਰ ਤਾਂ।
ਹਾਂ, ਬੱਦਲ ਬਾਈ ਕਰਕੇ ਉੱਕਣੀ ਗਠਾ ਜੜ ਗਿਆ।
ਆ ਦੇਖ ਭੁੱਬਲ ਬਣੀ ਪਈ ਆ ਸਾਰੇ ਖੇਤਾਂ 'ਚ।
ਨਾ ਛੱਡ ਦੇਣਾ ਹੁਣ, ਪਾਣੀ ਭਰ ਦੇਣਾ ਮੈਂ।
ਹਾਂ ਹਾਂ,
ਲਾ ਲਵੇ,
ਲਾ ਦੇਵੇ, ਬਥੇਰੀ ਧੁੱਪਾਂ ਪੈਂਦੀ ਹੁਣ ਤਾਂ।
ਨਾ ਨਾ ਲਾ ਦਾਣਾ ਲਾ ਦਾਣਾ। ਹੁਣ ਕਿਆ ਚੱਕਰ ਆ?
ਕੋਈ ਨਹੀਂ ਪਤਾ ਧੁੱਪਾਂ ਦਾ, ਕੱਲ ਨੂੰ ਗਿਆ ਪਤਾ ਗੁੰਮ ਹੋ ਜਵੇ।
ਪਾਣੀ ਤੇ ਪਹਿਲਾਂ ਸਾਰਾ ਵਿੱਚ ਘੁੰਮ ਜੋ ਕੱਲੇ ਕੱਲੇ ਯਾਰ, ਐ ਸਾਈਡ ਤੋਂ ਘੁੰਮ ਜੋ ਕੱਲੇ ਕੱਲੇ ਚ,
ਹਾਂ, ਕੱਲੇ ਕੱਲੇ ਸਾਈਡ ਤੋਂ ਕੁਛ ਨਹੀਂ ਕਰਨਾ, ਜਿਹੜਾ ਬੂਝਾ ਦਿਖਦਾ ਉਹੀ ਵਢਾਉਣਾ ਬਸ।
ਬਸ
ਬਹੁ ਚੱਕ ਦੇ।
ਹਾਂ, ਇਹਦਾ ਸਾਫ ਇਹ ਆ, ਕਿਤੇ ਕਿਤੇ
ਸਾਫ ਹੈ
ਉਹ ਮੇਰੀ ਤਾਂ ਸੁਣ ਲੈ, ਆ ਕੱਖ ਨਹੀਂ ਨਾ ਹੈਗਾ, ਜੇ ਤੂੰ ਇਹਨੂੰ ਛੇੜੂੰਗਾ
ਢਲੀਆਂ ਜੀਆਂ ਕਿਤੇ ਕਿਤੇ ਉੱਥੇ ਹੋਣਾ
ਇਹ ਹੋਣਾ ਹੈ।
ਫੇਰ ਚ ਕੱਖ ਤੁਰ ਪੈਣਾ, ਕਿਉਂਕਿ ਦਵਾਈ ਨੇ ਅਸਰ ਰੱਖਿਆ ਹੋਇਆ ਇਹਦੇ ਚ।
ਹੋਣਾ ਗਾ।
ਇਹਦਾ ਅੱਧਾ ਸਾਲੀ ਖੁਰਪੀ ਰੱਖੇ ਬਸ, ਸਾਲੀ ਚੱਕ ਝੋਲੀ ਮੇ ਪਾਈ ਆ, ਚੱਕ ਝੋਲੀ ਮੇ ਪਾਈ ਆ।
ਆਹੋ ਹਾਂ,
ਠੀਕ ਨੀ ਗੱਲ? ਅੱਛਾ ਝੋਲੀ ਸਾਲੀ ਸਭ ਤੇ ਲੋਟ ਹੈ, ਲੱਗਣੇ ਕੁਛ ਨਹੀਂ ਤਾਂ ਘੁੰਮਣੇ ਨੂੰ
ਇਹ ਵੀ ਠੀਕ। ਮੇਨ ਤਾਂ ਯਾਰ ਗੁੱਲੀ ਡੰਡੇ ਵਾਲੇ ਬੂਝੇ ਦਾ ਹੀ ਆ ਜ਼ਿਆਦਾ, ਜਿਹੜੇ ਨੇ ਉੱਪਰ
ਉਹੀ ਹੈ।
ਹਾਂ, ਉਹ ਸਾਲਾ ਇੱਕ ਇੰਨਾ ਕੁ ਬੂਝਾ ਬਹੁਤ ਬੜਾ ਦਿਖਦਾ।
ਨੂੰ ਜਾਣਾ। ਹਾਂ, ਬਸ ਉਹ ਥੱਲੇ ਤੇ ਜ਼ਿਆਦਾ ਦਿਖੀ ਜਾਂਦਾ, ਹਰਿਆਈ ਵੱਧ ਮਾਰਦਾ ਉਹ। ਨਹੀਂ ਬਾਕੀ ਦਾ ਕੱਖ ਘੱਟੇ ਆ।
ਹਾਂ ਨਾ ਠੀਕ ਹੈ,
ਹੁਣ ਇਹ ਜਿਹੜਾ ਇਹਨਾਂ ਬੈਡਾਂ ਪਰ ਦਾ ਗੁੱਲੀ ਡੰਡਾ ਖੜਾ ਸਾਰਾ ਹੀ ਮਾਰਤਾ ਪਿੱਛੇ,
ਉਹਦਾ ਪਤਾ ਵੀ ਨੀ ਲੱਗਿਆ ਕਿੱਥੇ ਗਿਆ।
ਉਹੀ ਦਿਖਦਾ ਤਾਂ ਜ਼ਿਆਦਾ।
ਉਹ ਪੰਮੇ ਨੇ ਭਿੰਡੀਆਂ ਵੀ ਲਾਉਣੀਆਂ ਕਹਿੰਦੇ ਹੈ। ਹਾਂ, ਇਹ ਨਵੀਂ ਕਾਢ ਕੱਢੂਗਾ ਹੁਣ। ਸਾਰੇ ਕਾਹਦੇ ਆਏ ਤੇ ਤੁਸੀਂ ਉਹ ਖਾ ਕੇ, ਤੁਸੀਂ ਉਹ ਖਾ ਕੇ, ਅਸੀਂ ਕਾਹਦੇ ਲਾਏ ਤੇ
ਤੈਂ ਸਾਨੂੰ ਖਿਲਾਈ ਤੇ ਅਸੀਂ ਤੈਨੂੰ ਖਿਲਾ ਦੇਣੀ ਆ।
ਨਾ ਨਾ 18 ਫੁੱਟ ਆ, ਭਿੰਡੀਆਂ ਵਰਗੀਆਂ ਆਉਣ ਲੱਗਿਆ ਹੁਣ।
18 ਫੁੱਟਾ ਭਿੰਡੀਆਂ ਦੇ ਸਿਰ ਪਰ।
ਭਿੰਡੀਆਂ ਬਣਾਇਆ।
ਉਹ ਲਾਈਆਂ ਕਿਹੜੇ ਟਾਈਮ ਦੀਆਂ?
ਉਹ ਹੁਣ ਲਾ ਦੇ, ਰੇਟ ਫੁੱਲ ਆਊਗਾ
ਰੋਪੜ ਸਾਹ ਦੇ
ਤੈਂ
ਹੁਣ
ਘੁੰਮਦੇ ਰੋਪੜ।
ਕਿਹੜੇ
ਲਾ,
ਓਏ
ਟਾਈਮ ਲਾਈਆਂ ਤੀਆਂ?
ਤੈਨੂੰ ਮਤਲਬ ਨਹੀਂ ਲਾਣੇ ਦਾ।
ਐ ਕਹਿ ਵੀ ਲਾਈਆਂ ਕਿਹੜੇ ਟਾਈਮ ਦੀਆਂ, ਉਹ ਟਾਈਮ ਨਹੀਂ ਲਾਉਣੀਆਂ ਬਸ।
ਹਾਂ, ਬਸ ਉਹੀ ਪੁੱਛਿਆ ਇਹਨੂੰ ਵੀ ਕਿਹੜੇ ਟਾਈਮ ਲਾਈਆਂ ਤੀਆਂ।
ਉਹ ਨਹੀਂ, ਮੇਰੀ ਗੱਲ ਸੁਣ ਲਾ, ਹੁਣ ਭਿੰਡੀ ਲਾ ਹੁਣ।
ਉਹ ਅਸੀਂ ਜਾਇਆ ਏ, ਉਹ ਕਹਿੰਦਾ ਸੀ,
ਕੋਈ ਨਾ, ਆ ਮਰ ਜਾ, ਪਿਆਜ਼ਾਂ ਦਾ ਟਾਈਮ ਕੋ ਰੱਖੀ ਐ
ਪਹਿਲਾਂ 10 ਦਿਨ 10 ਦਿਨ ਗੇਤੀ,
ਉਹ ਕਹਿੰਦਾ
ਆ, ਪਿਆਜ਼ਾਂ ਦਾ ਟਾਈਮ ਕੋ ਰੱਖਿਓ ਮਰ ਜਾ।
ਪਿਆਜ਼ਾਂ ਦਾ ਟਾਈਮ ਸਹੀ ਆ ਕਰਨ ਹੋ ਗਿਆ ਹਰ ਚੀਜ਼ ਦਾ।
10 ਦਿਨ
ਗੱਗੇ, ਇਹ ਬਿਲਕੁਲ ਪਰਫੈਕਟ ਟਾਈਮ ਇਸ ਟਾਈਮ।
ਅਸੀਂ ਵੀ ਭਿੰਡੀਆਂ ਨੂੰ ਇਹੀ ਸੋਚਦੇ ਤੇ।
ਇਹ 20 ਫਰਵਰੀ 20 20 ਫਰਵਰੀ
ਮੇਰੀ ਗੱਲ ਸੁਣ ਲਾ, ਜਿੰਨੀ ਭਿੰਡੀ ਗੇਤੀ ਲੱਗੀ ਹੋਈ ਤੇਰੀ ਉਨਾ ਰੇਟ ਵੱਧ ਹੈ।
ਮੇਰੀ ਤਾਂ ਸੁਣ ਲੈ, ਉਹ ਕਹਿੰਦਾ 100 ਰੁਪਏ ਵੀ ਜਾ ਸਕਦੀ ਆ ਭਿੰਡੀ ਹੁਣ ਦੀ ਲੱਗੀ ਵੀ ਖੇਤੀ,
ਜਾ। ਹਾਂ
ਹਾਂ
ਅੱਜ ਤੇ 10 ਦਿਨ ਪਹਿਲਾਂ ਵੀ ਲੱਗ ਜਾਣੀ, ਪਰ ਜਿਹੜੀ ਤੁਸੀਂ ਹੁਣ ਲਾਉਣੀ ਆ ਉਹਨੂੰ ਸ਼ੌਰਾ ਕਰਨਾ ਪੈਣਾ ਤੁਹਾਨੂੰ
ਹਾਂ, ਕਾਤੇ
ਕੋਰੇ ਤੇ
ਕੋਰੇ ਤੇ, ਠੰਡ ਤੇ। ਜਿਹੜੀ ਤੁਸੀਂ 10 ਦਿਨ ਤੇ ਬਾਅਦ ਲਾਉਣੀ ਆ ਉਹ ਸਿੱਧੀ ਲਾ ਦਿਓ, ਕੋਈ ਚੱਕਰ ਨਹੀਂ।
ਉਹ ਕਿਹੜੀ ਠੰਡ ਪੈਂਦੀ ਆ ਉਹੀ।
ਹੁਣ ਤਾਂ ਠੰਡ ਘਟ ਗਈ, ਠੰਡ ਕਿਹੜੀ ਹੈ ਹੁਣ?
4 ਦਿਨ ਕੋਰਾ ਪੈ ਗਿਆ, ਫੂਕ ਦੇਣੀ ਉਹਨੇ।
ਉਹ ਹੁਣ ਨਹੀਂ ਕੋਰਾ ਪੈਂਦਾ, ਇੱਕ ਦੋ ਦਿਨ ਕੰਮ ਹੈ ਕੋਰੇ ਦਾ
ਓ ਯਾਰ ਐ ਨਹੀਂ ਫੂਕ ਹੁੰਦੀ ਹੈਗੀ ਯਾਰ।
ਲਾ
ਬਸ,
ਓਏ ਯਾਰ ਐਂਡ
ਦਈਏ ਫਿਰ,
ਨਹੀਂ ਹੋਇਆ ਲਾ ਦੇ ਯਾਰ,
ਜਨਵਰੀ ਤੱਕ ਪੈਣ ਲੱਗ ਜਾਣਾ।
ਬਸ ਠੀਕ।
ਦੇਖੀ ਜਾਊਗੀ।
ਓ ਯਾਰ ਭਿੰਡੀ ਨਹੀਂ। ਓ ਬਾਈ
20 ਇਹ ਥੋੜਾ ਫੇਲ ਲਾ ਦੀ,
ਯਾਰ, ਰੋਪੜ ਸਾਨ ਹੈਗੇ ਹੀ ਆ, ਪਾਤੀ ਉਹਨੂੰ
ਇੱਕ ਮਿੰਟ ਮੇਰੀ ਗੱਲ ਸੁਣ ਓਏ, ਉਹਦਾ ਕਿਆ ਬੂਟਾ ਲੱਗਣਾ?
ਬੂਟਾ ਨਹੀਂ, ਬੂਟਾ ਤਾਂ ਜੰਮਣਾ ਤਾਂ
ਰੋਪੜ ਸਾਨ ਫਿਰਦੇ ਹੀ ਆ, ਉਹਨੂੰ
ਹਾਂ,
ਬੂਟਾ ਹੀ ਆ।
ਉਹ ਫੇਰ 5 ਦਿਨ ਤਾਂ ਉਹਨੇ ਜੰਮਣੇ ਨੂੰ ਲੈ ਲੈਂਦੀ ਆ ਸ਼ਾਇਰੀ ਨੂੰ ਉਹ।
ਪਾਤੀ ਨਹੀਂ ਵੀ ਕੀ। ਅਸੀਂ ਵੀ ਤਾਂ ਐਂ ਪਾਉਂਦੇ ਰਹੇ,
5-6 ਦਿਨ ਜੰਮਣ ਲਾਉਂਗੀ ਉਹ।
ਨਾ ਬੇਕਣੀ ਤਾਂ ਇਹਨੂੰ ਖਿਲਾ ਦੂਣੀ ਅਸੀਂ।
ਅਸੀਂ ਵੀ ਤਾਂ ਐਂ ਪਾਉਂਦੇ ਰਹੇ ਆ ਸਾਨਾਂ
ਹੈ
ਟਰੇਆਂ
ਇੱਧਰ ਗੱਲ ਸੁਣ,
ਨੂੰ।
'ਚ ਲਾ ਲਵੇ, ਟਰੇਆਂ 'ਚ ਬੀਜ ਲਾ ਕੇ ਰੱਖ ਲਵੇ ਘਰ।
ਹੈ,
ਟਰੇਆਂ ਚ ਉਹ ਨਹੀਂ ਗੁੱਗੇ ਪੂਰਾ ਹੋਣਾ।
ਉਹ ਲੋਟ ਨਹੀਂ ਆਉਣਾ।
ਬੀ ਪਤਾ ਕਿੰਨਾ ਚਾਹੀਦਾ?
ਉਹ ਮੇਰੀ ਵੀ ਸੁਣਦਾ ਇੱਧਰ।
ਇੱਕ ਲਾਈਨ ਵਿੱਚ
ਹੁਣ ਇਹ ਗੰਨੇ ਨੂੰ ਪਾਣੀ ਲਾਉਣੇ ਨੂੰ ਫਿਰਦਾ, ਹੁਣ ਭਿੰਡੀ ਲਵਾ ਦੇਵੇ ਲਿਆ ਕੇ ਨਾਲ, ਉਹੀ ਸਲਾਬੀ ਚ ਹੋ ਜਾਣੀ ਨਹੀਂ, ਇਹਨੂੰ
400 ਬੂਟਾ ਲੱਗਣਾ,
ਹਾਂ, ਤੇ ਗੰਨੇ 'ਚ ਵੀ ਤਾਂ ਲੋਕ ਅੱਖਾਂ ਤਿਆਰ ਕਰਦੇ ਹੀ ਆ,
ਦੁਬਾਰੇ ਫੇਰ ਆਉਣੀ ਕਰਨਾ ਪੈਣਾ।
ਇੱਕ ਲਾਈਨ ਵਿੱਚ 400।
ਗੰਨੇ ਨਾਲੋਂ ਵੱਧ ਤਾਂ ਨਹੀਂ ਲੱਗਦੀ।
ਉਹ ਇਹਨੂੰ ਪਤਾ ਹੀ ਨਹੀਂ ਯਾਰ, ਭਿੰਡੀ ਨੂੰ ਸਲਾਬੀ ਚ ਲੱਗਣੀ ਐ ਪਾਣੀ ਚ।
ਇਹਨੇ ਹੁਣ ਜਿਵੇਂ ਗੰਨੇ ਨੂੰ ਪਾਣੀ ਕੱਲ ਨੂੰ ਲਵਾ ਦੇ।
ਪਾਣੀ ਲਾਉਣਾ ਤਾਂ ਪਹਿਲਾਂ ਭਿੰਡੀ ਠੋਕ ਦੇਵੇ।
ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ, ਵਿੱਚ ਲਵਾਈ
ਪਹਿਲਾਂ ਪਨੀਰ, ਪਹਿਲਾਂ ਪਿੰਡੀ ਦੀ ਪਨੀਰ ਲਾਓ,
ਪਾਣੀ 'ਚ ਲੋੜੀ ਨਹੀਂ ਯਾਰ,
ਸਲਾਬੇ ਚ ਲੱਗਣੀ ਮੈਨੂੰ।
ਪਾਣੀ ਲਾ ਕੇ।
ਪਹਿਲਾਂ ਪਿੰਡੀ ਦੀ ਪਨੀਰੀ ਬੀਜੋ, ਫੇਰ ਵੱਟ ਕੇ ਲਾਇਓ।
ਸਲਾਬੇ 'ਚ ਲੱਗਣੀ ਐ।
5 ਦਿਨ, 5 ਦਿਨ ਤੱਕ ਤੂੰ ਕਹਿੰਦਾ, 5 ਦਿਨ ਨੂੰ ਤਾਂ ਹੋ ਜਾਣਾ ਕੰਮ।
ਪਹਿਲਾਂ ਕੱਦੂ ਕਰ ਗਏ ਇਦਾਂ, ਪਹਿਲਾਂ ਕੱਦੂ ਬਣਾ ਕੇ
ਨਾ ਨਾ, ਮੈਂ ਏਦਾਂ ਪਹਿਲਾਂ ਪਨੀਰੀ ਬੀਜੋ, ਜਿੱਦਾਂ ਬੀਜੀ ਦੀ ਫੇਰ ਲਾਇਓ ਭਿੰਡੀ।
ਭਿੰਡੀ ਦਾ ਬਾਈ ਲੱਦੀ ਹੈ ਜਿਹੜੀ ਪਹਿਲਾਂ ਸ਼ੁਰੂ ਸ਼ੁਰੂ ਚ ਰੇਟ
ਐ ਮੈਂ ਲੋ ਜੀ, ਉਹ ਕਹਿੰਦੇ ਨੀ ਕੋ
ਭਿੰਡੀ ਬਥੇਰੀ ਹੈ।
ਜੇ ਕਿਤੇ ਤੂੰ ਮੂਲੀ ਲਾ ਲਵੇਂ,
ਸਾਹਿਬ ਆਪ ਹੋਏ ਮੂਰੇ ਆ, ਮੂਰੇ ਹੋਏ ਤੇ ਕੋ ਸਾਹਿਬ।
ਮੈਂ ਕਿਆ ਕਹਿੰਦਾ, ਜੇ ਕਿਤੇ ਇਹਨੇ ਮੂਲੀ ਲਾ ਲਈ 655 ਆਇਆ ਲਗਾ ਦੂ। ਪਹਿਲੇ ਦਿਨ 2200 ਦੀ, ਦੂਏ ਦਿਨ ਛੱਡ ਕੇ ਜਾਂਦੀ।
ਨਾ ਸਾਨੂੰ ਤਾਂ
ਮੈਂ ਰੱਖ ਲੈ ਇੱਥੇ ਖਲਾ ਦੇ ਸਾਲਾਂ ਨੂੰ।
ਕਹਿੰਦਾ ਇੱਧਰ ਕਿਉਂ ਲਾਉਂਗਾ ਹੁਣ।
ਪਹਿਲਾਂ ਗੱਗੇ ਨਾਲ ਕਹਿੰਦਾ ਰਾਤ ਨੂੰ ਚੱਲ, ਸਵੇਰੇ ਨੂੰ ਉੱਠ ਹੁੰਦਾ ਹੈਗਾ,
ਆਹੋ
ਆਹੋ, ਜੇ ਲੇਜ਼ਰ ਵਾਲਾ ਲੈਣਾ ਏ ਤਾਂ ਬਤਾਊਂ ਲਾ ਲਵੇ, ਸਭ ਤੋਂ ਵਧੀਆ।
ਉੱਥੇ ਪੈ ਜੂਗੇ ਜਾ ਕੇ।
ਸਾਰਾ ਕੁਝ ਕਰ ਲਿਆ, ਬਤਾਊਂ ਤਾਂ ਖਾਏ ਨਹੀਂ ਹੋਏ, ਗਲੇ ਗਏ ਸਾਲੇ ਖੇਤ ਵਿੱਚ।
ਇਹਦਾ ਗੱਲ
ਦੋ ਤਿੰਨ ਸਪਰੇਆਂ ਵੀ ਕਰ ਲਈਆਂ, ਫੇਮ ਵੀ ਕਰ ਲਈ, ਉਹ ਨਹੀਂ ਜੀ
ਟਾਈਮ ਲਾ।
10 ਬਤਾਊ ਹੋਏ ਗਿਣ ਕੇ ਉੱਥੇ ਤੇ,
ਲੋਟ ਆਇਆ ਲੱਗਿਆ।
ਹਾਂ,
10 ਬਤਾਊ ਹੋਏ ਗਿਣ ਕੇ, ਉਹ ਵੀ ਕੀੜੇ ਲੱਗੇ ਵੇ। ਗੋਭੀ ਦੇਖੀ ਤੂੰ, ਗੋਭੀ ਬਹੁਤ ਮੁਨਾਫਾ ਕਰਦੀ ਆ। 1 ਵਜੇ ਤੇ ਗਏ ਵੀ 9 ਵੱਜ ਗਏ,
ਹਟ ਜਾ।
ਮਿੱਲ ਤੇ
ਓ
ਵਿਕੀ ਉਹ ਨਹੀਂ ਸਾਲੀ।
ਆਉਣਾ ਇੱਧਰ, ਗੋਭੀ ਤੋੜ ਕੇ ਮੰਡੀ ਨੂੰ ਲੈ ਜਾਣੀ। ਆਪ ਸਾਲੇ ਨੇ ਰਜਾਈ ਕੱਢਣੀ ਚੋਂ ਟੂਲ ਚੋਂ ਪਿਆ ਜੀ ਸੁੱਤਾ, ਮੈਂ ਬੈਠਾ ਦੇਖੀ ਜਾਂਦਾ ਕੌਣ ਲੰਦਾ ਕੌਣ ਨਹੀਂ।
ਇੱਧਰ ਤਾਂ ਦੇਖ, ਆਪਾਂ ਨੇ ਸਾਰੇ ਲਾ ਲਏ, ਇਹ ਆਲੂਆਂ 'ਚ ਕਿੰਨਾ ਕਾਮਯਾਬ ਹੋਇਆ।
ਹਾਂ,
ਇਹ ਵੀ ਦਾਦੇ ਕਿਆ ਲੱਤਾ ਹੁਣ।
ਹਾਂ, ਫੇਰ ਉਹ ਟਾਈਮ ਨਾ ਲਾਇਓ।
ਇਹਨੇ XUV
XUV ਲੱਤੀ ਆਲੂਆਂ ਗੱਲ।
ਆਹੀ ਵੀ ਲੈਂਦੀ ਆ, ਲਿਆਂਦੀ ਆ।
ਐਕਸ ਵੀ ਲੱਤੀ ਨਹੀਂ ਯਾਰ, ਕਲਾਸਿਕ ਬੋਲਟ ਲਿਆਂਦਾ।
ਹੋਰ ਕਿਆ, ਸਾਲੀ ਉਨੀ ਦੀ ਕਿਸ਼ਤ ਨਹੀਂ ਆ ਜਾਂਦੇ ਆਲੂ ਹੋਏ ਤੇ।
ਇਹ ਸਬਜ਼ੀ ਆ ਬਾਈ, ਡੋਬ ਦਿੰਦੀ ਆ, ਬਣਾ ਵੀ ਦਿੰਦੀ ਆ।
ਇਹਦਾ ਲੋਟ ਹੈ, ਸੱਟਾ ਇਹ ਛੱਡ ਨਹੀਂ
ਹਾਂ ਤਾਂ ਡੁੱਬੇ ਭਾਈ ਭਾਈ ਇਹਦਾ ਮੈਂ ਕਿਤੇ ਨਹੀਂ ਮੁਨਾਫਾ ਦੇਖਿਆ ਵਾ।
ਲੋਟ ਆ ਗਿਆ ਕੰਮ ਬਾਈ। ਮੇਰੀ ਗੱਲ ਸੁਣ ਲੈ, ਕੋਈ ਵੀ ਚੀਜ਼ ਹੈ ਨਾ, ਲੋਟ ਆ ਗਈ ਤਾਂ ਫਿਰ।
ਬਾਈ, ਛੱਡ ਨਹੀਂ ਹੋਣੀ ਜੇ ਇੱਕ ਵਾਰ ਤੂੰ ਲੱਗ ਗਿਆ ਕਰਨ ਤੈਨੂੰ
ਹਾਂ, ਜੇ ਇੱਕ ਵਾਰ ਲੱਗ ਗਿਆ ਫਿਰ ਉਹ
ਹੁਣ
ਲਾਉਣੀ ਪੈਣੀ।
ਪਹਿਲਾਂ ਸਾਡੇ ਘਰ ਤੇ ਲਿਆ ਕਰਦੇ ਬਤਾਊਂ, ਆਹ ਕੀ ਆ ਘੂਆ ਜੀਆਂ, ਕੀ ਆ ਕੱਦੂ।
ਅਸੀਂ ਸਾਰੇ ਲਾਉਂਦੇ ਤਾਂ ਆਪਾਂ
ਆਲੂ ਨੂੰ ਕਹਿੰਦੇ ਆਪਾਂ, ਆਲੂ ਨੂੰ ਆਲੂ ਵਾਲੀ ਬਣਾਊਗਾ ਜਿਹੜਾ ਨਹੀਂ ਛੱਡਦਾ।
ਉਹ ਅਸੀਂ ਕਿਤੇ ਥੋੜੀ ਬੈਂਗਣੀ ਲਾਈ ਯਾਰ, ਪਹਿਲਾਂ ਤੋੜਦੇ ਹੁੰਦੇ ਜਦ ਸਾਨੂੰ ਪਤਾ
ਫੇਰ
ਅਸੀਂ ਬਣਨਾ ਹੀ ਨਹੀਂ।
ਗੋਭੀ ਚ।
ਇਹਨੇ ਦੁਬਾਰਾ ਆਲੂ ਨਹੀਂ ਲਾਉਣੇ।
ਆ ਫਿਰ ਹੌਲੀ ਹੌਲੀ ਟੁੱਟ ਗਿਆ ਤੇਰਾ, ਠੀਕ ਨਹੀਂ ਗੱਲ?
ਉਹ ਜ਼ਮੀਨ ਬਾਈ, ਜੇ ਜਿਨ੍ਹਾਂ ਆਪਾਂ ਜ਼ਮੀਨ
ਇਹਨੇ ਛੱਡ ਕੇ
ਆ ਜਿਹੜਾ ਲਾਉਂਦਾ
ਘੱਟ
ਗਲਤੀ ਕਰ ਲਈ ਨਾ, ਇਹਨੇ ਛੱਡ ਕੇ ਗਲਤੀ ਕਰ ਲਈ।
ਆਲੂ ਘਾਟਾ ਕਦੇ ਵਾਧਾ।
ਉਹ ਹੁਣ 2 ਕਿੱਲੇ ਮੈਂ ਕਿਆ ਲਾਵਾਂ, ਕਿਆ ਛੱਡਾਂ? ਛੱਡ ਕੇ ਮੈਂ ਕਣਕ ਦੇ ਵੀ ਜਾਣਾ ਮੈਂ ਗਾਹਾਂ ਨੂੰ, ਜਿਹੜਾ ਖਾਂਦਾ ਢੋਲ ਭਰਦਾ ਉਹ ਵੀ ਜਾਣਾ ਮੈਂ ਗਾਹਾਂ ਤੇ।
ਹੁਣ ਬਬੂਲਰ ਤਾਂ ਇੱਕ ਬਬੂਲਰ ਦਾ ਹੀ ਮੈਨੂੰ ਐਂ ਦਿਖਦਾ ਵੀ ਕਿਆ ਬਣੂਗਾ ਇਹਦਾ, ਜਿਹੜਾ ਹਿਸਾਬ ਨਾਲ ਲਵਾਈ ਹੁੰਦੀ ਸਾਲੀ।
ਉਹ ਇਹ ਨਹੀਂ ਆਂਦਾ ਤੇਰਾ, ਇਹ ਤੇਰਾ ਵਹਿਮ ਆ, ਤੂੰ ਮੈਨੂੰ ਦੇ ਦੀ ਜਾਏ ਬੋਲਰ ਆਪਣੇ।
ਬਾਈ ਮੈਂ ਤਾਂ ਲਾਉਣੀ ਨਹੀਂ,
ਇਹ ਰੇਟ ਡਾਊਨ ਨਹੀਂ ਹੁੰਦਾ ਕਦੇ ਵੀ ਯਾਰ, ਜੋ ਮਰਜ਼ੀ ਹੋ ਜਾਵੇ ਯਾਰ।
ਬਈ ਲਵਾਈ ਬਹੁਤ ਹੁੰਦੀ ਹੈ 2 ਸਾਲ ਤਾਂ ਹੁਣ ਦੋ
ਮੈਨੂੰ ਲਾ
ਆਪਣਾ ਹੀ ਏਰੀਆ, ਆਪਣੇ ਏਰੀਆ ਦੇ ਬਾਹਰ ਕਿਤੇ ਲਵਾਈ ਨਹੀਂ ਹੋ ਰਹੀ
ਪਹਿਲੇ ਸਾਲ 800
ਓਏ ਪੰਜਾਬ ਆ ਬਾਈ, ਜਿੱਧਰ ਨੂੰ ਹੋ ਲਿਆ ਨਾ ਫਿਰ ਥੂਥੀ ਵੀ ਕਰਾ ਦਿੰਦਾ। ਇਹ ਛੱਡਦੇ
ਬਾਬੇ, ਪੂਲਰ
ਮੇਰੀ ਗੱਲ
ਪਪੂਲਰ
ਨਹੀਂ ਹੋਣਾ ਹਰੇ
ਅੱਗੇ ਅਸੀਂ ਦੇਖਿਆ ਵਾ
ਸੁਣ
ਜਗ੍ਹਾ।
ਤਜਰਬਾ ਇਹ
ਪੰਮਾ ਗੱਡੀ ਆ ਸਕਾਰਪੀਓ ਲੈ ਹਾਂ।
ਉਹ ਯਾਰ ਤੇਰਾ ਟਾਈਮ ਹੋਰ ਤਾਂ ਅੱਜ ਦਾ ਟਾਈਮ ਹੋਰ ਆ।
ਮੇਰੀ ਗੱਲ ਸੁਣ ਲਾ,
ਤੂੰ ਜੇ ਰੇਟ ਤੇਰਾ ਘਟ ਗਿਆ, 700 ਰੁਪਏ ਆ ਗਿਆ, ਮੈਨੂੰ ਦੇ ਦੀ ਬੁੱਲ ਸਾਰੇ ਆਪਣੇ।
ਓ ਮੈਨੂੰ ਲੱਗਦਾ ਤੇਰੇ ਛੋਲਿਆਂ ਨੇ ਤੈਨੂੰ ਸਕਾਰਪੀਓ ਦਵਾ ਦੇਣੀ।
ਜਿਹੜੀ ਗੱਲ ਤਾਂ ਸੁਣ ਲਾ ਤੂੰ।
ਛੋਲੇ ਕਿਹੜੇ? ਅੱਛਾ ਉਹ
ਉਹਦੇ
ਖਾਣ ਨੂੰ ਹੋ ਗਏ ਤੇਰੇ ਕੋਲ ਖਾ ਰੁਪਏ ਦਵਾਈ ਦੀ ਸਾਲੇ। ਖਾਣ ਨੂੰ ਹੋ ਗਏ ਥੋੜਾ
ਹੋਈ ਨਾ ਇੱਧਰ ਸਾਰੇ ਹਟ ਜਾ, ਸਾਡੇ ਵਾਲੇ ਜਿਹੜੇ ਹੌਲਾ ਹੌਲਾ ਭੰਨ ਭੰਨ ਭੁੰਨ ਭੁੰਨ ਕੇ ਖਾਦੇ, ਉੱਥੇ ਧੂਣੀ
ਮੈਂ ਸ਼ੈੱਡ ਨਹੀਂ ਪਾਇਆ ਛੋਲਿਆਂ ਦੇ ਸਿਰ ਪਰੇ ਪਾਇਆ ਮੋਟਰ ਪਰ।
ਨਾ। ਮੈਂ ਨਹੀਂ ਖਾਦੇ ਇੱਕ ਵੀ ਦਿਨ,
ਲਾ ਕੇ ਖੜਤਾ ਸਹੀ। ਮੈਂ ਤਾਂ
ਮੈਂ ਨਹੀਂ ਖਾਦੇ ਤੇਰੇ।
ਜਿਹਨੇ ਮਰਜ਼ੀ ਖਾਦੇ, ਤੇਰੇ ਵੀ ਖਾਣੇ ਆ,
ਹਾਂ, ਇਹਦੇ ਸਾਡੂ ਨੇ
ਤੇਰੇ ਵੀ ਖਾਣੇ ਅਸੀਂ।
ਖਾ ਲਈ ਜਿੰਨੇ ਖਾਣੇ।
ਉਹ ਸਾਲੇ ਬਹੁਤ ਹੋ ਗਏ ਤੇ 10 ਕਿਲੋ ਹੋ ਗਏ ਤੇ ਫੇਰ ਵੀ ਕਿੰਨੀ ਕੁ ਜਗ੍ਹਾ ਤੀ, ਕੁਝ ਵੀ ਨਹੀਂ।
ਉਹ ਲਾ ਦੇ ਭਿੰਡੀ ਲਾ ਦੇ ਤੂੰ।
ਮੂੰਗੀ ਜੀ ਦਾ ਸਾਹਿਬ ਜੋ ਤੇ ਲੈ ਗਿਆ ਘੋੜੇ ਨੂੰ ਆਪਣੇ ਨੂੰ ਵਿੱਚੇ ਸਾਰਾ ਦਾਣਾ ਦੂਣਾ।
ਮੇਰੇ ਹੈਗੀਆਂ 15 ਲਾਈਨਾਂ, ਜੇ ਮੈਂ ਦੋ ਦੋ ਲਾਈਨਾਂ ਲਾਈਆਂ 15 ਦੂਣਾ 30।
ਹਾਂ
ਯਾਰ ਦੋ ਲਾਈਨਾਂ ਕਹਿੰਦਾ ਇਹ।
ਦੋ ਲਾਈਨਾਂ ਲਾ ਲਾ, ਦੋ ਲਾਈਨਾਂ ਲਾ ਦੇ।
ਮੈਂ ਤੈਨੂੰ ਐ ਕਿਹਾ, ਮੈਂ ਐ ਕ੍ਰਾਸ ਚ ਲਾ, ਐ ਕ੍ਰਾਸ ਚ ਇੱਕ ਬੂਟਾ ਐ, ਇੱਕ ਐ, ਇੱਕ ਐ, ਇੱਕ ਐ।
ਦੋ ਲਾਈਨਾਂ ਲੱਗਣੀਆਂ।
ਪੰਮੇ ਬਾਈ ਦੋ ਨਾ ਲਾ,
ਕਾਹਦੇ ਆ?
ਉਹ
ਫਿਰ ਸਵਾਦ ਆਊਗਾ।
ਤੋੜਨੀ ਔਖੀ ਹੋਣੀ,
ਜਿਹੜੇ ਬੰਦਾ ਭਿੰਡੀ ਲਾਉਂਦਾ ਕਹਿੰਦਾ ਤਿੰਨ ਲਾ ਤੂੰ।
ਤੋੜਨੀ
ਇਹਦੇ ਪਰੇ
ਹਾਂ, ਕਹਿੰਦਾ ਜੇ ਹੋਊਗੀ ਭਿੰਡੀ ਬੂਟਾ ਹੋਊਗਾ ਤਾਂ ਹੀ ਕੋਈ ਦਾਣਾ ਲੱਗੂਗਾ।
ਔਖੀ ਹੋਣੀ, ਤੋੜਨੀ।
ਕਹਿੰਦਾ ਇਹਨੇ ਕਿ ਬਹੁਤ ਬੜਾ ਬੂਟਾ ਜਾਣਾ, ਕਹਿੰਦਾ ਤਾਂ ਇੰਨੇ ਕੁ ਤੋਂ ਉੱਪਰ ਨਹੀਂ ਜਾਣ
ਉਹ ਬਾਈ ਓਏ
ਬਾਈ ਜੀ ਲੱਗ
ਦੇਣਾ ਕਹਿੰਦਾ ਇਹ।
ਐਨਾ ਨਹੀਂ ਜਾਂਦਾ ਇਹ,
ਨਹੀਂ ਹੁੰਦਾ
ਹਾਂ, ਕਹਿੰਦਾ ਤਾਂ ਇੰਨੇ ਕੁ ਤੋਂ ਉੱਪਰ ਨਹੀਂ ਜਾਣ ਦੇਣਾ ਇਹ।
ਐਨੇ ਕੁ ਨੂੰ ਲੱਗ ਜਾਂਦੀ ਆ ਭਿੰਡੀ ਨੂੰ।
ਆ ਪਿੰਡੀ ਦਾ ਛੋਟੇ ਬੂਟੇ
ਇਹਦਾ, ਇੱਥੇ ਜਗ੍ਹਾ ਮੁੱਲ ਲੈਣਾ ਇਹਦਾ।
ਹਾਂ,
ਲੱਗਦਾ ਛੋਟੇ ਨੂੰ ਜਾਂਦੀ।
ਜਾਈ ਨਾ ਇੱਥੇ ਆਉਣਾ ਜਾਣ ਤਾਂ ਫਿਰ ਉਹੀ ਆ ਜਾਣੀ 2 5 ਰੁਪਏ ਕਿਲੋ, 4 ਰੁਪਏ ਕਿਲੋ।
ਉਹ ਕਹਿੰਦਾ ਵੀ ਤੂੰ ਜਿੰਨੇ ਸੰਘਣੇ ਲਾਉਂਗਾ ਉਹੀ ਤੇਰੇ ਵਾਸਤੇ ਫਾਇਦੇ ਦੀ ਚੀਜ਼ ਆ।
ਹਾਂ ਨਾ ਸਹੀ ਆ, ਫਿਰ ਲਾ ਦੇ ਹੁਣ।
ਯਾਰ ਫੇ ਹੁਣ ਲਾ ਮੈਂ ਜੇ 15 ਪਰ
ਉਹ ਕਹਿੰਦਾ ਖੇਤੀ ਆ ਹਲੇ
ਲਾ ਯਾਰ, ਨਹੀਂ
ਲਫਾਫਾ ਵੀ ਪਾਉਣਾ ਪੈ ਗਿਆ ਤਾਂ ਵੀ ਕਿਆ ਹੈ
ਲਫਾਫਾ ਦੂਏ ਤਰ੍ਹਾਂ ਪੈਣਾ ਨਾ, ਬੈੱਡ ਬਣਾ ਕੇ ਆਏ ਆਈ ਨੇ ਕਿ ਲੰਬਾ ਪਾਉਣਾ।
ਯਾਰ, ਸਰੀਏ ਦੇ ਰਿੰਗ ਜੇ ਬਣਨੇ ਆ। ਮੈਂ
ਹਾਂ, ਰਿੰਗ ਬਣ ਕੇ
ਪੰਮੇ ਬਾਈ ਜੇ ਮੇਰੀ ਮੰਨਦਾ ਏ ਭਿੰਡੀ ਰਹਿਣ ਦੇ, ਧਨੀਆ ਲੈ ਜਾ
ਸਮਝ ਗਿਆ ਤੇਰੀ ਗੱਲ।
ਜਾ ਲਾ ਦੇ ਜਾ ਅੱਗੇ।
ਅਗੇਤਾ, ਜਦ ਤੈਨੂੰ ਪਤਾ ਵੀ ਆਹ ਟਾਈਮ ਰੇਟ ਆ ਧਨੀਏ ਦਾ।
ਜੋ ਤੇਰਾ ਜੀ ਕਰਦਾ ਬਈ ਲਾ ਲਾ, ਸਾਨੂੰ ਗੱਲ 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 ਵੀ ਬਾਅਦ ਚ।
ਭਿੰਡੀ ਨਾਲ ਤੇ ਧਨੀਆ ਸੌਖਾ ਵੱਢਣਾ, ਭਿੰਡੀ ਸਾਲੀ ਔਖੀ ਬਹੁਤ ਆ ਤੋੜਨੀ।
ਕਿੰਨੀਆਂ ਲਾਈਨਾਂ ਰਹਿਣਾ ਹੈ?
15
15
15 ਲਾਈਨਾਂ ਹੈ।
ਭਿੰਡੀ ਧਨੀਆ ਲਾ ਦੇ ਦੋਏ ਪਾਸੇ,
ਧਨੀਆ ਦਾ ਦੋ ਲਾਈਨਾਂ ਪਰ ਲਾ ਕੇ ਦੇਖਣੀ, ਉਹ ਵੀ ਤਜਰਬਾ ਕਰਨੀ।
ਹੈਗਾ ਤਜਰਬਾ ਧਨੀਏ
ਗਾਹਾਂ
ਭਿੰਡੀ ਦੇ।
ਦਾ।
ਤੈਨੂੰ ਤੇਰੇ ਪਿਆ ਭੂੜ ਦਵਾ ਦੇਣਾ ਆਪਣਾ ਪਿੰਡਾਂ ਵੀ ਘੁੰਮੀ ਜਾਈ,
ਸਾਡੇ ਪਿੰਡ 'ਚ ਪੂਰੀ ਕਰੀ ਜਾਵੇ ਯਾਰ, ਬਥੇਰੀ ਆ
ਪੂਰੀ ਪੂਰੀ ਕਰੀ ਜਾਈ ਬਸ।
ਉਹ ਬਾਬਾ ਇਹਨਾਂ ਪਿੰਡ ਨੂੰ ਕਿਹੜਾ ਦੇਗਾ ਨਾ, 5 ਕਿਲੋ ਪਾਲੀ ਕੋਈ ਨਹੀਂ ਹੋ ਜੂ ਹਿਸਾਬ ਦਾ, ਖਾਤੇ 'ਚ ਲਿਖ ਲਾ।
ਹੋ ਜਾਣੀ। ਮੈਂ ਉਹੀ ਤਾਂ ਗੱਲ ਆ।
ਕਾਪੀ ਨਾਲ ਰੱਖੀ ਤਾਂ ਲਿਖਾਉਣੇ ਵਾਲੇ ਆ।
ਉਹ ਕਿੰਨਾ ਪੱਕ ਹੋਇਆ ਵਾ ਉੱਥੇ।
ਪੱਟ ਹੋ ਜਾਂਦਾ ਕਿਤੇ
ਘੱਟ ਹੋ ਜਾਂਦਾ।
ਉਹਦਾ ਊੜਾ ਮੀਟਰ ਮਾੜਾ ਜਿਹਾ ਟਾਇਰ ਪਾ ਦਿਆ ਤਾਂ ਹੋ ਜਾਂਦਾ ਮਾੜਾ ਮੋਟਾ।
ਇਹ ਤਾਂ ਹੋਵੇ ਨਾ, ਫਿਰ ਹੋਵੇ ਨਾ।
ਨਾ ਨਾ ਹੋ ਜਾਣਾ
ਠੀਕ ਆ ਯਾਰ,
ਆਪਾਂ ਤਾਂ ਦੂਏ ਲੋਟੇ ਬੀਜੂਗੇ ਨਾ ਬਾਪੂ।
ਜਿੱਦਾਂ ਤੇਰਾ ਦਿਲ ਕਰਦਾ।
ਉਹ ਮੈਂ ਤਾਂ ਬੂਟੇ ਲਾਉਣੇ ਆ, ਸਿੰਪਲੇ ਬੀਜ ਕੇ ਫਾਇਦਾ ਬੂਟਿਆਂ ਦਾ।
ਅੱਜੇ ਲੱਗੇ ਆ ਇਕੱਠੇ ਲਾਉਣ?
ਹਾਂ,
ਅੱਜ ਹੋਰ ਅਸੀਂ ਆ ਦੂਏ ਪਾਸੇ ਹਾਂ,
ਬਹੁਤ ਆ ਗਏ ਜੀ, ਉਰੇ ਤੱਕ ਆ ਗਏ।
ਬਹੁਤ ਆ ਗਏ,
ਇੱਥੇ ਨਹੀਂ ਆਉਂਗੇ ਕੱਲ ਨੂੰ।
ਅੱਧ ਅੱਧ ਗਿਆ, ਅੱਧ ਹੋਰ ਆ
ਸਾਰੇ ਲਾਉਣਾ ਪਿਆ ਜੇ।
ਨਹੀਂ
ਚਲੇ ਜਾਣਾ ਕੀਲਾ ਟੱਪ ਜਾਣਾ।
ਲੱਗ ਜਾਣਾ ਬੌਖੜਾ।
ਉਹ ਤੂੰ ਵੀ ਭਿੰਡੀ ਲਾ ਲਈ, ਇਕੱਠੇ ਹੀ ਚਲੇ ਜਾਏ ਕਰਿਓ।
ਨਾ ਬਾਈ ਨਾ, ਭਿੰਡੀ ਪੰਮਾ ਹੀ ਲਾਊਗਾ।
ਉਦੋਂ ਹੋ ਗਿਆ ਤਾਂ ਤਿਆਰ, ਕਹਿੰਦਾ ਭਿੰਡੀ ਤਾਂ ਮੈਂ ਲਾ ਲਵਾਂ ਪਰ ਲੈ ਕੇ ਤੈਂ ਜਾਣੀ ਕਹਿੰਦਾ ਫਿਰ।
ਹੈ
ਉਹ ਤੋੜਨੀ ਔਖੀ ਆ, ਬੰਦਾ ਚਾਹੀਦਾ
ਉਹ
ਤੋੜਨੀ ਸਾਡੀ ਔਖੀ ਹੈ।
ਪੱਕਾ।
ਤੋੜਨੇ ਸਾਡੇ ਕੋਲ ਲੇਬਰ ਬਥੇਰੀ ਆ, ਤੋੜਨੇ ਦਾ ਕੋਈ ਦਿੱਕਤ ਨਹੀਂ।
ਆਹੋ ਸਾਨੂੰ ਭਈਏ ਦੇਣੇ ਹੀ, ਲੇਬਰ ਤੇਰੇ ਕੋਲ ਹੀ ਆ। ਹਾਂ ਠੀਕ ਆ ਫਿਰ ਸਾਨੂੰ ਦੇਣੇ ਨਹੀਂ, ਜਵੀ ਗਲ ਗਈ ਸਾਲੀ ਖੇਤ ਪਈ ਪਈ। 10 ਦਿਨ ਹੋ ਗਏ ਭੈਣ ਦੇ ਪਿਆਜ਼ਾਂ ਨੇ ਅਜੇ ਉਲਝਾਏ ਹੋਏ ਆ।
ਓਏ ਰੋਕਦੇ ਪਿਆਜ਼ ਇਹਨੂੰ ਦੇ ਭਈਏ, ਇਹਨੂੰ ਦੇ ਭਈਏ, ਮੈਂ ਨਾ ਪਿਆਜ਼ ਰੋਕਦੇ ਆਪਣੇ
ਹਾਂ ਆਓ ਆਪਣੇ ਲਵਾ ਲੈ ਹੁਣੀ ਤੇ ਰੋਕ ਦੇ,
ਨਾ ਵੇ ਲੈ।
ਜਿਹੜੀ ਹੈਗੀ ਪਨੀਰੀ ਉਹ ਵੀ ਸੁੱਕ ਜਵੇ।
ਕੱਲ ਨੂੰ ਪਰਸੋਂ
ਅੱਧੇ ਤੱਕ ਪਿਆਜ਼ ਸਾਡੇ ਇਹਨੇ ਨਹੀਂ ਹੋਣ ਦੇਣੇ ਹੈਗੇ, ਜਾਣਾ
ਉਹ ਪਨੀਰੀ ਦਾ ਬਹੁਤ,
ਪਰਸੋਂ ਤਾਂ
ਕੱਢ ਕੱਢ ਕੇ
ਪਨੀਰੀ ਮੈਂ ਗੱਲ ਹੈ, ਪਨੀਰੀ ਦਾ ਬਹੁਤ ਖੜੀ ਆ, ਤੇਰੀ
ਹੋ ਜੂਗੇ ਯਾਰ, ਪਰਸੋਂ ਲੱਗ ਜੂ ਤੇਰਾ,
ਨਾ ਨਾ ਕਰ
ਵਾਧੂ ਆ।
ਲੱਗ ਜੂਗੇ ਬਸ ਫਿਰ।
ਕੱਲ ਨੂੰ ਜੇ ਰਹਿ ਗਿਆ ਮਾੜਾ ਮੋਟਾ ਪਿਆ ਰਹਿ ਜੂਵੇ।
ਨਾ ਨਾ ਠੀਕ ਹੈ।
ਭਈਏ ਨੂੰ ਆਪਾਂ ਵੀ ਮੋਟਰ ਪਾਈਏ, ਆਪਾਂ ਵੀ ਪਾਈਏ, ਇਹੀ ਨਹੀਂ ਛੱਡਦੇ।
ਹੈ
ਇਹਨੇ ਪਿਆਜ਼ ਲਾ ਜਗਦੀਪ ਤੇ ਇਹਨੇ
ਪਹਿਲਾਂ ਆਪਣੀ ਸ਼ੈਡ ਦੀ ਸਲਾਹ ਕਰੋ ਵੀ ਕਿਵੇਂ ਪਾਉਣਾ, ਉਹਦੇ ਬਾਅਦ ਚ ਮੋਟਰ ਦੇਖਾਂਗੇ ਫਿਰ।
ਹੂੰ
ਤਾਂ ਸ਼ੈਡ ਦੀ ਸਲਾਹ ਕਰੋ ਵੀ ਕਿਵੇਂ ਪਾਉਣਾ।
ਬਈਆਂ ਦਾ ਫੋਨ ਤਾਂ ਆ ਗਿਆ ਤਾਂ ਅੱਗੇ ਨੂੰ ਅੱਜ ਕਹਿੰਦਾ 20 ਬੰਦੇ ਅਸੀਂ
20 ਵਜੇ 10 ਹੁਣੀ ਮੰਗਾ ਲਈਏ।
ਕਰੂੰਗੇ ਕਿਆ
ਹੈ
ਸਾਹਮਣੇ ਵੀ ਆ
ਕਰੂੰਗੇ ਕਿਆ, ਕੰਮ ਵੀ ਦੇਣਾ।
ਕਿਆ ਕਰੇ ਸਾਹਮਣੇ ਔਖੇ ਆ।
ਉਹ ਕਹਿੰਦਾ ਕੰਮ ਵੀ ਦੇਣਾ, ਪੰਜ ਦੇ ਹੀ ਔਖਾ ਹੋਇਆ ਪਿਆ।
ਕੰਮ ਵੀ
ਉਦਣ ਜੇ ਮੈਂ ਇੱਕ ਦਿਨ ਨਾ ਸਾਂਭਦਾ ਇਹਨਾਂ ਨੂੰ, ਇੱਕ ਦਿਨ ਦਾ ਮੌਕਾ ਤਾਂ ਉਦਣ ਇਹ ਫਸ ਚੱਲੇ ਤੇ 2-3 ਕਿੱਲੇ ਗੰਨੇ ਬਿਜਾਈ ਦੇ ਤੇ 2-3 ਕਿੱਲੇ ਜਵੀ ਦੇ ਤੇ ਫਿਰ ਅਗਲੇ ਨੇ ਛੱਡਣੇ ਤੇ ਉਹ ਤਾਂ ਉਦੋਂ ਮੈਂ ਰੋਕੇ, ਫਿਰ ਤਾਂ ਮੈਂ ਆਪਣਾ ਹੋਰ ਕੰਮ ਕਰਾਇਆ ਉੱਥੇ ਨਾ ਤੇ ਪਪੂਲਰ ਛੰਗਾਏ।
ਫੇਰ ਨਾ ਨਾ, ਠੀਕ ਹੈ।
ਦੂਏ ਦਿਨ ਮੈਂ ਤਾਂ ਇਕੱਲਾ ਜਾ ਕੇ ਪਨੀਰੀ ਲਿਆ ਕੇ ਫਿਰ ਲਾਉਣ ਲਾਏ। ਮੈਂ ਕਿਹਾ ਨਹੀਂ ਗਏ ਹੱਥ ਤੇ ਇਹ।
ਜੇ ਕਿਤੇ ਆ ਸੜਕ ਪੱਕੀ ਹੋ ਜਾਵੇ ਆਪਣੇ ਬਿੰਦਰ ਨੂੰ ਹੈ, ਨਜ਼ਾਰਾ ਆ ਜਾਵੇ।
ਹੋ ਜਾਣੀ ਕਿਸੇ ਦਿਨ। ਹੋ ਜਾਣੀ, ਹੋ ਜਾਣੀ ਇਹ।
ਐ ਤਾਂ ਬੰਦਾ ਬਾਹਰੇ ਬਾਹਰ ਇੱਧਰ ਨੂੰ ਲੱਗ ਜਾ ਤੁਹਾਡੇ ਕਿੰਨ ਤੇ ਜਾਇਓ ਨਹੀਂ ਕਰਨਾ ਸੀ, ਇੱਧਰ ਨੂੰ ਆ ਜਾਣਾ ਸਿੱਧਾ, ਇੱਧਰ ਨੂੰ ਆ ਜਾ ਕਰਨਾ ਸੀ ਆਪਣਾ ਸਿੱਧਾ।
ਨਾ ਫੇਰ ਨਹੀਂ ਕਰਾਉਣੀ, ਫੇਰ ਨਹੀਂ ਕਰਾਉਣੀ ਅਸੀਂ ਜ਼ਰੂਰ ਲੜਨਾ।
ਇੱਥੇ ਨੂੰ ਠੀਕ ਆ ਬਣਾ ਇਹ ਬਾਈਪਾਸ ਨਾਲੇ 18 ਫੁੱਟੀ ਆਹੀ ਸੋਚ ਕੇ ਤਾਂ ਬਣਾਈ ਆ।
ਬਾਈਪਾਸ
ਵੀ ਸਿੱਧੀ ਆਈ ਲੈਣ ਜਾਵੇ।
ਸਿੱਧੀ ਉਹ ਕੱਢੇ ਕਰਨੀ ਮੋਟਰ ਕੋਲ ਤੇ ਸ਼ਾਰਟ ਕੱਟ।
ਮੋੜ ਗੇੜ ਕੋਈ ਨਹੀਂ। ਬੇਟਾ ਸਿੱਧਾ ਰਸਤਾ।
ਇਹ ਤਿੰਨ ਇਕੱਠੇ ਦਾ, ਤਿੰਨ ਦਾ,
ਹਾਂ
ਇਹ ਜੇ ਨੂੰ ਤਾਂ ਜੇ ਡਬਲ ਹਿੱਸੇ ਵਾਲੀ ਬਣਾ ਲੈ, ਜੇ ਖੜਨੀ ਉਹ ਮੋਟਰ ਪਰ।
ਤਿੰਨ ਤਿੰਨ ਇਕੱਠੇ।
ਤਿੰਨ ਇਕੱਠੇ ਦਾ ਹੋਣਾ ਇਹ ਬਿਸਤਰਾ। ਆਹ ਕਰ ਦਵਾਂ ਪਹਿਲਾਂ ਬਿਸਤਰਾ ਰੱਖ ਮਾੜਾ ਜਿਹਾ।
ਇਹ ਵੀ ਸਿਕਿਉਰਿਟੀ ਖਾਸੀ ਹੈ।
ਹਾਂ,
ਮੈਂ ਵੀ ਸਿਕਿਉਰਿਟੀ ਖਾਸੀ ਹੈ।
ਗੋਲਡੀ ਦਾ ਬਾਈ ਆਏ ਯਾਰ, ਰਜਾਈ ਬਗੈਰ ਗੱਲ ਨਹੀਂ ਗੱਡੀ ਟੁੱਟਦੀ।
ਨਟ ਖੋਲਣਾ ਪੈਂਦਾ ਹੈ।
ਆਹ ਖੋਲਣੀ ਪੈਣੀ ਪਿੰਨ, ਬਸ ਪਿੰਨ ਖੋਲਣੀ ਹੈ। ਹਾਂ, ਉਹ ਆ ਗਾੜ ਕੱਢਣੀ ਪੈਣੀ ਆ, ਰੱਸੇ ਬਹੁਤ ਢਿੱਲੇ ਆ। ਉਹ ਤਾਰ ਦੇ ਫੁੱਲ ਟਾਈਟ ਕਰਨੀ ਪਹਿਲਾਂ, ਪਰਲਾ ਕਰ ਲੈਂਦਾ ਫਿਰ। ਹਾਂ,
ਆਹ ਕਰ ਲੈ ਪਹਿਲਾਂ ਤੂੰ ਜਾ ਉਹ ਕਰ
ਮੈਂ ਤਾਂ ਪਾ ਦੇਣਾ।
ਆ ਇੱਧਰ ਨੂੰ ਆਹ
ਪੰਮਾ ਕਹੀ ਜਾਂਦਾ ਕਦੇ ਸਵੇਰੇ ਜਾਣਾ, ਕਦੇ ਸ਼ਾਮ ਨੂੰ, ਕਹਿੰਦਾ ਮੈਂ ਤਾਂ ਚੱਲਿਆ। ਤੇ ਠੀਕ ਹੈ, ਸ਼ਾਮ ਨੂੰ ਜਾ ਕੇ ਟਰਾਲੀ ਪੈ ਜਾਣੀ।
ਜਾ ਕੇ ਯਾਰ ਮੈਂ ਟਰਾਲਾ ਵੀ ਲੱਦਣਾ ਆਪਣਾ।
ਹੋਰ
ਇਹ ਵੀ ਦੇ
ਤਾਂ ਠੀਕ ਆ, ਹੁਣ ਆਪਣਾ ਇਹ ਟਾਈਮ ਜਾ ਕੇ ਫਾਇਦਾ
ਇੱਕ ਕਿਹੜਾ ਹੋਰ
ਚੱਲ।
ਭੱਜ ਗਿਆ ਪਿੱਛੇ ਦਾ ਹੀ ਜਿਹੜਾ ਹੁਣ ਬਣਾਇਆ, ਹੁਣ ਟੂਲ ਹੋਵੇ ਤੇ ਉਹ ਸਹੀ ਕਰਾਇਆ ਟਾਇਰਾਂ ਸਹੀ ਬੜਾ ਵੀ ਬਿਸਤਰਾ ਜਿਹਾ ਇੱਥੇ ਹੀ ਨਹੀਂ ਜਿਹਦੇ ਵਿੱਚ ਜਾਵੇ। ਠੀਕ ਨਹੀਂ ਗੱਲ? ਇਹ ਹੈ ਨਾ, ਬਿਸਤਰਾ ਪਾਉਣਾ ਬਹੁਤ ਔਖਾ ਹੈ। ਜਿੰਨਾ ਕੰਮ ਧੱਕਣੇ ਨੂੰ ਲੱਗਦਾ ਜ਼ੋਰ, ਉਨਾ ਹੀ ਕੱਢਣੇ ਨੂੰ ਲੱਗਦਾ ਇਹਨੂੰ ਫਿਰ।
ਉਹ ਸਾਈਡ ਪਰ, ਸਾਈਡ ਪਰ ਹੈਗੀ, ਸਾਈਡ ਪਰ। ਉਹ ਚ ਆ ਸਾਈਡ ਵਾਲੀ ਫਸਦੀ, ਇੱਧਰ ਵਾਲੀ। ਚਲ, ਲੌਕ ਕਰ ਦੇ ਯਾਰ। ਚਲੋ ਜੀ।
ਹਾਂ ਬਾਈ।
ਕਿੱਧਰ ਜਾਣਾ?
ਅੱਗੇ ਜਾਊਂਗਾ, ਤੂੰ ਪਾਣੀ ਜਾਊਗਾ। ਹਾਂ, ਨਹੀਂ, ਲੰਘ ਨਹੀਂ। ਹਾਂ, ਹਾਂ। ਚੱਲ, ਚੱਲ, ਲੰਘ ਜਾ।
ਲੰਘ ਕਿੱਧਰ ਨੂੰ?
ਅੱਗੇ ਬਾਅਦ ਦੇਖ ਲਈ, ਹੋਰ ਟਾਈਟ ਕਰ ਲਈ।
ਜਾਈ ਰਾਮ ਕਹਿ ਲੈ, ਗੰਨਾ ਹਿੱਲਿਆ ਵਾ।
ਤਾਂ ਹੀ ਕਹਿੰਦਾ ਇਹਨੂੰ ਪਾਣੀ ਖਾ ਲਈ। ਆਏ ਘੁਮਾ ਦੀ ਯਾਰ।
ਉਹ ਠੀਕ ਆ।
ਥੋੜਾ ਹੀ ਹੋਇਆ ਵਾ ਇੱਧਰ ਨੂੰ, ਇੰਨਾ ਨਹੀਂ ਹੈਗਾ। ਫਾਇਦਾ ਹੈਗਾ, ਦੇਖ ਰਸਤਾ ਕਿਤਨਾ ਹੋਇਆ ਵਾ ਇੱਧਰ ਨੂੰ।
ਕੋਈ ਫਰਕ ਨਹੀਂ ਪੈਣਾ।
ਇਹਨੂੰ ਕਿਆ ਫਾਇਦਾ, ਡਬਲ ਟਰੇਲੇ ਦਾ ਬਹੁਤ ਫਰਕ ਪੈਂਦਾ, ਸਿੰਗਲ ਨੂੰ ਜ਼ਿਆਦਾ ਝੋਲ ਮਾਰਦਾ ਫਿਰ। ਸਿੰਗਲ ਨੂੰ ਦੱਬ ਲੈ ਜਾਂਦਾ, ਫਿਰ ਡਬਲ ਦਾ ਬਹੁਤ ਫਰਕ ਪੈਂਦਾ ਹੈ ਕਿ ਨਹੀਂ? ਇੱਕ ਗੰਨਾ ਬਾਹਰ ਨਿਕਲਿਆ ਵਾ ਤਾਂ ਉਹਨੂੰ ਤੋੜਨ ਲੱਗ ਗਏ, ਸਾਰੇ ਹੱਥ ਲਿਬੜ ਗਏ ਰਸ ਨਾਲ। ਖਿੱਚ ਧੂ ਵੀ ਤੋੜਿਆ, ਹੋਰ ਕਿਤੇ ਮੂੰਹ ਪਰ ਵੱਜੇ ਸਾਲਾ, ਹੈ ਕਿ ਨਹੀਂ?